ਜਦੋਂ ਸ਼ੁਰੂ ਕਰ ਲਿਆ ਫਿਰ ਉਹੋ ਜੇ ਮੰਨੀਆਂ ਨਹੀਂ ਜਾ ਸਕਦੀਆਂ, ਪਿੱਛੇ ਮੋੜਨਾ, ਘਰ ਵਾਪਸੀ ਕਰਨੀ ਬਹੁਤ ਔਖੀ ਹੁੰਦੀ ਹੈ। ਉਹਨਾਂ ਦੀ ਅਸੈਸਮੈਂਟ ਇਹ ਹੈਗਾ ਵੀ ਮੰਗਾਂ ਵੱਡੀਆਂ ਨੇ, ਜੇ ਆਪਾਂ ਸ਼ੁਰੂ ਕਰ ਲਿਆ ਉਸ ਤੋਂ ਬਾਅਦ ਫਿਰ ਲੌਕ ਹੋ ਜਾਂਗੇ ਇਹਦੇ ਚ ਮੋਰਚੇ 'ਚ, ਮਗਰ ਮੁੜਨ ਨੂੰ ਜੇ ਮਗਰ ਮੁੜਾਂਗੇ ਤਾਂ ਲੋਕ ਗਾਲਾਂ ਦਿੰਦੇ ਨੇ, ਫਿਰ ਉਹ ਉਹ ਆ ਕਹਿੰਦਾ ਵੀ ਲੌਕ ਹੋਵੇ ਹੀ ਨਾ।
ਅੱਛਾ,
ਇਹ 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 ਡਰ ਕਹਿ ਲੋ ਇਹ ਵੀ ਹਲਕਾ ਫੁਲਕਾ ਜਿਹਾ ਲੜੋ।
ਤੁਸੀਂ ਕਿੱਦਾਂ ਦੇਖਦੇ ਹੋ ਜੋ ਰਿਸਪੌਂਸ ਮਿਲਿਆ, ਜਿੱਥੇ ਇਹ ਗੱਲ ਖੜੀ ਸੀ, ਕਿਹਾ ਜਾ ਰਿਹਾ ਸੀ ਇਕੱਲੀ ਜਥੇਬੰਦੀ ਹੈ, ਇੱਕ ਛੋਟਾ ਧੜਾ ਹੈ, ਤਾਂ ਰਿਸਪੌਂਸ ਨੂੰ ਤੁਹਾਡਾ ਕੀ ਰਿਸਪੌਂਸ ਹੈ, ਜੋ ਲੋਕਾਂ ਦਾ ਰਿਸਪੌਂਸ ਹੈ ਉਹਦੇ ਤੋਂ?
ਦੇਖੋ ਜੀ, ਰਿਸਪੌਂਸ ਦੇ ਤਾਂ ਸਾਡੇ ਹਿਸਾਬ ਨਾਲ ਰਿਕਾਰਡ ਹੀ ਟੁੱਟ ਗਏ।
ਤੁਹਾਨੂੰ ਕੀ ਲੱਗਦਾ ਇੱਕ ਭਾਵਨਾਤਮਕ ਅਪੀਲ ਦਾ ਅਸਰ ਹੈ ਕਿ ਇੱਕ ਬੰਦਾ ਮਰਨ ਵਰਤ ਤੇ ਬੈਠਾ ਹੈ, ਜਾਂ ਉਹ ਏਜੰਡੇ ਨਾਲ ਸਹਿਮਤ ਨੇ, ਜਾਂ ਉਹ ਇੱਕ ਸਮਝ ਚੋਂ ਉਹ ਇਹ ਕਰ ਰਹੇ ਨੇ, ਜਾਂ ਕੋਈ ਹੋਰ ਗੱਲ ਹੈ?
ਤੇਰਾਂ ਫਰਵਰੀ ਨੂੰ ਆਏ ਸੀਗੇ, ਤੇਰਾਂ ਫਰਵਰੀ ਨੂੰ ਜਿੰਨੀ ਫਾਇਰਿੰਗ ਹੋਈ ਆ, ਅਥਰੂ ਗੈਸ ਦੇ ਗੋਲੇ ਦਾਗੇ ਗਏ ਆ, ਫਿਰ ਚੌਦਾਂ ਨੂੰ, ਫਿਰ ਇੱਕੀ ਨੂੰ, ਇੱਕੀ ਨੂੰ ਤਾਂ ਇੱਥੇ ਉਹਨਾਂ ਨੇ ਮਤਲਬ ਵੀ ਬਣਾਤਾ ਸੀਗਾ, ਉਹੀ ਜਲਿਆਂ ਵਾਲਾ ਬਾਗ ਹੀ ਬਣਾਤਾ ਸੀ, ਇੱਕ ਮੁੰਡੇ ਦੀ ਜਾਨ ਵੀ ਚਲੀ ਗਈ ਹੈ। ਉਹ ਜਦੋਂ ਐਂਬੂਲੈਂਸਾਂ ਆਉਂਦੀਆਂ ਨੇ, ਸਾਰੀਆਂ ਵੇਖੀਆਂ ਨੇ ਬੰਦਿਆਂ ਨੂੰ ਡਿੱਗਦਿਆਂ ਨੂੰ, ਮਤਲਬ ਉਸ ਚੀਜ਼ ਨੇ ਇੱਕ ਤਰ੍ਹਾਂ ਸਾਰੀਆਂ ਚੀਜ਼ਾਂ ਨੇ ਅਸਰ ਪਾਇਆ।
ਚਲੋ ਆਪਾਂ ਉਗਰਾਹਾਂ ਸਾਹਿਬ ਨੂੰ ਪਿੱਛੇ ਛੱਡ ਦਿੰਨੇ ਆ, ਪਰ ਵੈਸੇ ਵੀ ਲਗਾਤਾਰ ਇਹ ਸੰਘਰਸ਼ ਚੱਲ ਰਿਹਾ। ਤੁਹਾਨੂੰ ਵੀ ਪਤਾ ਮੋਰਚਾ ਇੱਕ ਸਟੇਜ ਤੇ ਤਾਂ ਰਿਹਾ ਨਹੀਂ, ਇੱਥੇ ਕਾਂ ਵੀ ਬੋਲੇ ਨੇ ਮੋਰਚੇ ਤੇ, ਠੀਕ ਹੈ ਨਾ, ਲੰਬਾ ਚੱਲਦਾ ਜਦੋਂ ਸੰਘਰਸ਼, ਇੱਦਾਂ ਅਪ ਐਂਡ ਡਾਊਨ ਆਉਂਦੇ ਨੇ, ਤਾਂ ਉਹ ਉਹ ਵਿਹਾਰਿਕਤਾ ਦੇ ਲੈਵਲ ਤੇ ਨਹੀਂ ਤੁਹਾਨੂੰ ਲੱਗਦਾ ਵੀ ਫਿਰ ਕਦੇ ਸਾਹ ਵੀ ਦਵਾਉਣਾ ਹੁੰਦਾ?
ਦਸੰਬਰ ਵੀਹ ਸੌ ਇੱਕੀ ਚ ਉੱਥੋਂ ਵਾਪਸ ਆਏ ਆ।
ਹੂੰ ਹੂੰ ਹੂੰ
ਉਹ ਜਿਹੜਾ ਤਿੰਨ ਸਾਲ ਅਸੀਂ ਸ਼ੁਰੂ ਨਹੀਂ ਕੀਤਾ, ਤਿੰਨ ਚੌਵੀ ਚ ਸ਼ੁਰੂ ਕਰਦੇ ਹਾਂ ਅਸੀਂ, ਪੂਰੇ ਤਿੰਨ ਸਾਲ ਹੋ ਗਏ ਨਾ, ਛੱਤੀ ਮਹੀਨੇ ਹੋ ਗਏ।
ਠੀਕ ਹੈ, ਠੀਕ ਹੈ।
ਜੇ ਅਗਲਾ ਕਹਿੰਦਾ ਮੈਨੂੰ ਛੱਤੀ ਮਹੀਨਿਆਂ 'ਚ ਵੀ ਸਾਹ ਨਹੀਂ ਆਇਆ, ਉਹਨੂੰ ਛੱਤੀ ਸਾਲਾਂ 'ਚ ਵੀ ਨਹੀਂ ਆਉਣਾ ਸਾਡੇ ਹਿਸਾਬ ਨਾਲ। ਛੱਤੀ ਮਹੀਨੇ ਬਹੁਤ ਹੁੰਦੇ ਆ ਸਾਹ ਲੈਣ ਲਈ।
ਪਰ ਹੁਣ ਫੋਕਸ ਜਿਹੜਾ ਹੈਗਾ, ਜਿਹੜੀਆਂ ਤੁਹਾਡੀਆਂ ਆਪਸੀ ਕੰਟਰਾਡਿਕਸ਼ਨਾਂ ਨੇ, ਜੋ ਤੁਹਾਡਾ ਮੋਰਚਾ ਹੈ, ਚਾਹੇ ਉਹ ਕਿਸ ਸੰਯੁਕਤ ਕਿਸਾਨ ਮੋਰਚੇ ਵਾਲੇ ਨੇ, ਉਹਨਾਂ ਨੇ ਪੈਰਲਲ ਟੋਹਾਣੇ ਦੀ ਕਾਲ ਦਿੱਤੀ ਹੈ, ਜਾਂ ਲਗਾਤਾਰ ਇਹ ਹੈ ਵੀ ਉਹ ਪੈਰਲਲ ਆਪਣਾ ਪ੍ਰੋਗਰਾਮ ਚਲਾ ਰਹੇ ਨੇ, ਤੁਹਾਡੇ ਨਾਲ ਨਹੀਂ ਆ ਰਹੇ, ਤੇ ਇੱਕ ਸਾਲ ਹੋ ਗਿਆ, ਜੇ ਤੁਹਾਨੂੰ ਲੱਗਦਾ ਕਿ ਲੋਕਾਂ ਤੇ ਇੱਕ ਅਸਰ ਗਿਆ, ਤੁਹਾਡੇ ਸਾਥੀਆਂ ਤੇ ਕਿਉਂ ਨਹੀਂ ਅਸਰ ਗਿਆ?
ਦੇਖੋ ਜੀ, ਉਹ ਜਿਹੜੀਆਂ ਉਹ ਐਸ ਕੇ ਐਮ ਵਾਲੀਆਂ ਜਥੇਬੰਦੀਆਂ ਹੈਗੀਆਂ ਨੇ।
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਸ਼ਮਸ਼ੀਰ ਸਿੰਘ। ਕਿਸਾਨ ਆਗੂ ਸੁਰਜੀਤ ਸਿੰਘ ਫੂਲ ਸਾਡੇ ਨਾਲ ਨੇ। jagjit singh dallewal ਦੀ ਜਿਹੜੀ ਮਰਨ ਵਰਤ ਹੈ, ਉਹਨੂੰ ਅੱਜ ਚਾਲੀਵਾਂ ਦਿਨ ਸੀ। ਕਿਸਾਨ ਮਹਾਪੰਚਾਇਤ ਸੱਦੀ ਗਈ ਸੀ ਖਨੌਰੀ ਦੇ ਵਿੱਚ, ਤੇ ਇੱਥੇ ਇਕੱਠ ਹੋਇਆ ਲੋਕਾਂ ਦਾ, ਮਤਲਬ ਕਿ ਕਿਸਾਨ ਲੋ ਕਿਸਾਨ ਵੱਡੀ ਪੱਧਰ ਤੇ ਉਹਨਾਂ ਦੀ ਕਾਲ ਤੇ ਪਹੁੰਚੇ ਨੇ। ਤੇ ਇੱਥੇ ਹੁਣ ਦੀ ਡੇਟ ਦੇ ਵਿੱਚ ਫਰਵਰੀ, ਪਿਛਲੇ ਸਾਲ ਫਰਵਰੀ ਮਹੀਨੇ ਦੇ ਵਿੱਚ ਇੱਕ ਮੋਰਚਾ ਜਿਹੜਾ ਚੱਲਦਾ, ਉਹਦੇ ਹੁਣ ਇੱਕ ਸਾਲ ਤੇ ਇੱਕ ਮਹੀਨਾ ਘੱਟ ਹੈ, ਲਗਭਗ ਸਾਲ ਪੂਰਾ ਹੋਣ ਵਾਲਾ ਹੈ, ਤੇ ਇਹ ਮਰਨ ਵਰਤ ਹੁਣ ਇੱਥੇ ਚੱਲ ਰਿਹਾ, ਚਾਲੀਵਾਂ ਦਿਨ ਸੀ, ਕਿਸਾਨ ਮਹਾਪੰਚਾਇਤ ਤੇ ਬੜਾ ਇਕੱਠ ਹੋਇਆ। ਤੇ ਆਪਾਂ ਸਮਝਦੇ ਹਾਂ ਸੁਰਜੀਤ ਸਿੰਘ ਉਹਨਾਂ ਤੋਂ ਕਿ ਕਿੱਥੇ ਗੱਲ ਖੜੀ ਹੈ ਹੁਣ ਕਿਸਾਨ ਅੰਦੋਲਨ ਦੀ। ਬਾਬਾ ਵਾਹਿ ਖਾਲਸਾ, ਵਾਹਿ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ,
ਮੇਰਾ ਪਹਿਲਾ ਸਵਾਲ ਤੁਹਾਨੂੰ ਇਹੀ ਆ ਕਿ ਤੁਸੀਂ ਕਿੱਦਾਂ ਦੇਖਦੇ ਹੋ ਜੋ ਰਿਸਪੌਂਸ ਮਿਲਿਆ, ਜਿੱਥੇ ਇਹ ਗੱਲ ਖੜੀ ਸੀ, ਕਿਹਾ ਜਾ ਰਿਹਾ ਸੀ ਇਕੱਲੀ ਜਥੇਬੰਦੀ ਹੈ, ਇੱਕ ਛੋਟਾ ਧੜਾ, ਤਾਂ ਰਿਸਪੌਂਸ ਨੂੰ ਤੁਹਾਡਾ ਕੀ ਰਿਸਪੌਂਸ ਹੈ, ਜੋ ਲੋਕਾਂ ਦਾ ਰਿਸਪੌਂਸ ਹੈ ਉਹਦੇ ਤੋਂ?
ਦੇਖੋ ਜੀ, ਰਿਸਪੌਂਸ ਦੇ ਤਾਂ ਸਾਡੇ ਹਿਸਾਬ ਨਾਲ ਰਿਕਾਰਡ ਹੀ ਟੁੱਟ ਗਏ। ਤੀਹ ਤਾਰੀਖ ਨੂੰ ਜਦੋਂ ਬੰਦ ਦਾ ਸੱਦਾ ਦਿੱਤਾ ਸੀ, ਪੰਜਾਬ ਬੰਦ ਦਾ ਉਸ ਦਿਨ ਵੀ ਸਾਨੂੰ ਉਮੀਦ ਨਹੀਂ ਸੀ, ਸਾਨੂੰ ਐ ਸੀਗੇ ਵੀ ਟ੍ਰੈਫਿਕ ਬੰਦ ਹੋ ਜੂਗੀ, ਰੇਲ ਬੰਦ ਹੋ ਜੂ, ਪਰ ਬਾਜ਼ਾਰ ਬੰਦ ਸਾਰੇ ਸ਼ਹਿਰਾਂ 'ਚ ਜਿੱਥੇ ਵੱਡਾ ਹਿੱਸਾ ਬੀਜੇਪੀ ਦੇ ਜਿਹੜੇ ਲੀਡਰਾਂ ਦਾ ਹੈਗਾ, ਵੀ ਬਾਜ਼ਾਰ ਬੰਦ ਨਹੀਂ।
ਜੀ,
ਉਸ ਦਿਨ ਵੀ ਮਤਲਬ ਟੋਟਲੀ ਆਪਣੇ ਆਪ ਉਹਨਾਂ ਨੇ, ਬਾਜ਼ਾਰ ਵਾਲਿਆਂ ਨੇ ਆਪਣੀ ਸਵੈ ਇੱਛਾ ਦੇ ਨਾਲ ਸਮਝ ਕੇ ਗੱਲ ਨੂੰ ਵੀ ਇਹ ਜੇ ਕਿਸਾਨ ਖਤਮ ਹੋ ਗਿਆ, ਐਮਐਸਪੀ ਨਾ ਮਿਲੀ ਤਾਂ ਸਾਡਾ ਬਾਜ਼ਾਰ ਵੀ ਖਤਮ ਹੋਊਗਾ। ਉਹਨਾਂ ਨੇ ਸਮਝ ਕੇ ਵੇਖਿਆ, ਜਿਹੜਾ ਇਹ ਵਪਾਰੀ ਵਰਗ, ਮਹਾਜਨ ਵਰਗ ਹੁੰਦਾ, ਆਪਣੇ ਨਾਲੋਂ ਕਿਸਾਨੀ ਨੂੰ ਵੱਧ ਡੂੰਘਾਈ 'ਚ ਸੋਚਦਾ। ਮਤਲਬ ਉਹਨਾਂ ਨੇ ਫੜ ਲਈ ਗੱਲ ਵੀ ਜੇ ਕਿਸਾਨ ਮੋਰਚਾ ਬਚੂਗਾ ਤਾਂ ਹੀ ਸਾਡਾ ਵਪਾਰ ਬਚੂਗਾ, ਕਿਸਾਨੀ ਬਚੂਗੀ। ਤੇ ਇਸ ਕਰਕੇ ਵੀ ਹੁਣ ਆਪਾਂ ਨੂੰ ਸਹਿਯੋਗ ਦੇਣਾ ਬਣਦਾ ਸਰਕਾਰੀ ਮੰਡੀਆਂ ਖਤਮ ਹੋ ਗਈਆਂ, ਕੱਖ ਨਹੀਂ ਰਹਿਣਾ।
ਜੀ। ਤੇ ਤੁਸੀਂ
ਸੋ ਉਦੋਂ ਵੀ ਉਹਨਾਂ ਨੇ, ਪੰਜਾਬ ਨੇ, ਮੈਂ ਕਹਿ ਸਕਦਾ ਵੀ ਨੜਿਨਵੇਂ ਪਰਸੈਂਟ ਆਪਾਂ ਕਹਿ ਸਕਦੇ ਹਾਂ ਵੀ ਤਿੰਨ ਕਰੋੜ ਜੇ ਆਪਣਾ ਸਾਢੇ ਤਿੰਨ ਕਰੋੜ ਪੰਜਾਬ ਦੀ ਆਬਾਦੀ ਹੈ ਤਾਂ ਤੁਸੀਂ ਤਿੰਨ ਸਵਾ ਤਿੰਨ ਕਰੋੜ ਦਾ ਕਹਿ ਸਕਦੇ ਆ ਵੀ ਉਹਨਾਂ ਨੇ ਸਿੱਧੇ ਜਾਂ ਸਿੱਧੇ ਰੂਪ ਦੇ ਵਿੱਚ ਉਹਦੇ ਬੰਦ 'ਚ ਹਿੱਸਾ ਲਿਆ।
ਜੀ,
ਅੱਜ ਜਿਹੜੀ ਕਾਲ ਸੀਗੀ ਚਾਰ ਦਿਨਾਂ ਦੇ ਸੰਨ ਤੇ ਸੀਗੀ, ਇਹਦੇ ਵਿੱਚ ਮੇਨ ਅਸੀਂ ਅੱਠ ਦਾ ਕਰਨਾ ਚਾਹੁੰਦੇ ਸੀ ਇਹ ਮਹਾਪੰਚਾਇਤ। ਇਹ dallewal ਦੀ ਭਾਵਨਾ ਦੇ ਜਾਂ ਉਹਨਾਂ ਦੀ ਅਪੀਲ ਸੀ ਵੀ ਹੋ ਸਕਦਾ ਅੱਠ ਤੱਕ ਮੈਂ ਜਿਵੇਂ ਰੋਜ਼ ਜਿਹੜੀ ਹਾਲਤ ਸਿਹਤ ਗਿਰਦੇ ਮਤਲਬ ਨਿਗਰਦੀ ਜਾ ਰਹੀ ਹੈ, ਹੋ ਸਕਦਾ ਮੈਂ ਬੋਲਣ ਦੀ ਹਾਲਤ 'ਚ ਨਾ ਰਹਾਂ।
ਜੀ ਜੀ।
ਅੱਜ ਮੈਂ ਹਜੇ ਬੋਲਣ ਦੀ ਹਾਲਤ 'ਚ ਹੈਗਾ। ਫਿਰ ਚਲੋ ਉਹਨਾਂ ਦੀ ਅਪੀਲ ਤੇ ਜਿਹੜਾ ਅੱਜ ਹੋਇਆ ਇਕੱਠ, ਸਾਡੀ ਉਮੀਦ ਸੀ, ਕੱਲ੍ਹ ਅਸੀਂ ਪੀਸੀ 'ਚ ਬੋਲੇ ਵੀ ਆ ਪ੍ਰੈਸ ਕਾਨਫਰੰਸ 'ਚ ਬਈ ਪੱਤਰਕਾਰਾਂ ਨੇ ਪੁੱਛਿਆ ਸੀ ਕਿ ਵੀ ਦੋ ਕੁ ਇਕੱਠ ਲੱਖ ਦੇ ਇਕੱਠ ਦੀ ਸਾਡੀ ਸੰਭਾਵਨਾ ਹੈਗੀ ਹੈ, ਪਰ ਹੁਣ ਅਸੀਂ ਤਾਂ ਇੱਥੇ ਸਟੇਜ ਤੇ ਬੈਠੇ ਸੀਗੇ, ਜਿਹੜੇ ਬੰਦੇ ਪਿੱਛੋਂ ਆਏ ਨੇ, ਤੁਰ ਕੇ ਆਏ ਨੇ ਕਈ ਸੱਤ ਸੱਤ ਕਿਲੋਮੀਟਰ, ਆਹ ਖਨੌਰੀ ਤੋਂ ਪਰਾਂ ਜਿਹੜਾ ਪਾਤੜਾਂ, ਪਾਤੜਾਂ ਤੋਂ ਪਰਾਂ ਉਹ ਪੈਟਰੋਲ ਉਹ ਹੈਗਾ ਇੱਕ ਟੋਲ ਪਲਾਜ਼ਾ, ਉਦੋਂ ਵੀ ਮਗਰੋਂ ਤਿੱਕਰ ਬੰਦੇ ਪੈਦਲ ਆਏ ਨੇ। ਸਾਡਾ ਮਿੱਤਰ ਇੱਥੇ ਹਰਮਨ ਰਾਏਸਰ ਵਾਲਾ ਹੈ, ਉਹ ਕਹਿੰਦਾ ਵੀ ਮੈਂ ਸੱਤ ਕਿਲੋਮੀਟਰ ਮੈਂ ਤੁਰ ਕੇ ਆਇਆ, ਹੁਣ ਪਹੁੰਚਿਆ ਉਹ ਤੇ ਇਸ ਕਰਕੇ ਵੀ ਉਸ ਤੋਂ ਜੇ ਲੱਗ ਗਏ ਵੀ ਸੱਤ ਕਿਲੋਮੀਟਰ ਤੱਕ ਜੇ ਜਿੰਨਾ ਆਹ ਰਾਜ ਸੱਤ ਕਿਲੋਮੀਟਰ ਦਾ ਆਹ ਹੋ ਗਿਆ, ਇੱਧਰ ਨੂੰ ਤਿੰਨ ਕਿਲੋਮੀਟਰ ਚਾਰ ਆਹ ਹੋ ਗਿਆ, ਗਿਆਰਾਂ ਕਿਲੋਮੀਟਰ ਦਾ।
ਜੀ।
ਹੁਣ ਤੁਸੀਂ ਵੇਖ ਲਓ ਵੀ ਆਹ ਜਿਹੜੀ ਡਬਲ ਸੜਕ ਹੈ ਇਹ ਭਰੀ ਹੈ, ਸਾਡੇ ਹਿਸਾਬ ਨਾਲ ਵੀ ਦੋ ਲੱਖ ਕ੍ਰਾਸ ਕਰ ਗਈ ਗੱਲ।
ਤੇ ਜੇ ਮੰਨ ਲਓ ਇਹ ਰਿਸਪੌਂਸ ਆਇਆ ਹੈ, ਮਤਲਬ ਕਿ ਉਹਦੇ ਵਿੱਚ ਤੁਹਾਨੂੰ ਕੀ ਲੱਗਦਾ ਇੱਕ ਭਾਵਨਾਤਮਕ ਅਪੀਲ ਦਾ ਅਸਰ ਹੈ ਕਿ ਇੱਕ ਬੰਦਾ ਮਰਨ ਵਰਤ ਤੇ ਬੈਠਾ ਹੈ, ਜਾਂ ਉਹ ਏਜੰਡੇ ਨਾਲ ਸਹਿਮਤ ਨੇ, ਜਾਂ ਉਹ ਇੱਕ ਸਮਝ ਚੋਂ ਉਹ ਇਹ ਕਰ ਰਹੇ ਨੇ, ਜਾਂ ਕੋਈ ਹੋਰ ਗੱਲ ਹੈ?
ਨਹੀਂ ਵੇਖੋ ਜੀ, ਭਾਵਨਾਤਮਕ ਅਪੀਲ ਦਾ ਵੀ ਅਸਰ ਹੈਗਾ, ਪਰ ਐ ਨਹੀਂ ਵੀ ਇੱਕੋ ਇੱਕ ਹੈਗਾ। ਜਿਹੜਾ ਹੁਣ ਦਸ ਗਿਆਰਾਂ ਮਹੀਨਿਆਂ ਤੋਂ ਦੋਨੇ ਫੋਰਮਾਂ ਵੱਲੋਂ ਦੋਨੇ ਬਾਰਡਰਾਂ ਤੇ ਜਿੰਨਾ ਜ਼ਬਰ ਝੱਲਿਆ, ਤੇਰਾਂ ਫਰਵਰੀ ਨੂੰ ਆਏ ਸੀਗੇ, ਤੇਰਾਂ ਫਰਵਰੀ ਨੂੰ ਜਿੰਨੀ ਫਾਇਰਿੰਗ ਹੋਈ ਆ, ਅਥਰੂ ਗੈਸ ਦੇ ਗੋਲੇ ਦਾਗੇ ਗਏ ਆ, ਫਿਰ ਚੌਦਾਂ ਨੂੰ, ਫਿਰ ਇੱਕੀ ਨੂੰ, ਇੱਕੀ ਨੂੰ ਤਾਂ ਇੱਥੇ ਉਹਨਾਂ ਨੇ ਮਤਲਬ ਵੀ ਬਣਾਤਾ ਸੀਗਾ, ਉਹੀ ਜਲਿਆਂ ਵਾਲਾ ਬਾਗ ਹੀ ਬਣਾਤਾ ਸੀ, ਇੱਕ ਮੁੰਡੇ ਦੀ ਜਾਨ ਵੀ ਚਲੀ ਗਈ ਹੈ। ਉਦੋਂ ਬਾਅਦ ਹੁਣ ਕਿੰਨਿਆਂ ਦੀਆਂ ਉਹ ਅੱਖਾਂ ਦੀ ਰੋਸ਼ਨੀ ਚਲੀ ਗਈ ਜਿਨ੍ਹਾਂ 'ਚ ਸ਼ਰੇ ਸ਼ੁਰੇ ਵੱਜੇ ਆ।
ਜੀ ਬਿਲਕੁਲ।
ਕਈ ਜਿਹੜੇ ਬਜ਼ੁਰਗ ਸੀਗੇ ਉਹ ਮਗਰੋਂ ਉਹਨਾਂ ਦੀਆਂ ਮੌਤਾਂ ਹੋ ਗਈਆਂ ਨੇ, ਉਹਨਾਂ ਦੀਆਂ ਸਾਹ, ਉਹਨਾਂ ਦੇ ਆਕਸੀਜਨ ਫੇਫੜੇ ਫੇਲ ਹੋਣ ਕਾਰਨ ਮੌਕੇ ਤੇ ਭਾਵੇਂ ਨਾ ਮੌਤ। ਉਹ ਜਿੰਨਾ ਜ਼ਬਰ ਝੱਲਿਆ। ਹੁਣ ਇੱਧਰੋਂ ਜਿਹੜਾ ਖਨੌਰ ਦੂਜੇ ਬਾਰਡਰ ਤੇ, ਸ਼ੰਭੂ ਬਾਰਡਰ ਤੇ ਸੌ ਸੌ ਦਾ ਜਿਹੜਾ ਜਥਾ ਜਾਂਦਾ ਉਹਨਾਂ ਦਾ ਹੈਗਾ, ਮਰੀਵੜਿਆਂ ਦਾ ਜਥਾ ਵੀ ਜਿੰਨਾ ਚਿਰ ਡਿੱਗ ਨਹੀਂ ਪੈਂਦੇ, ਬੇਹੋਸ਼ ਨਹੀਂ ਹੋ ਜਾਂਦੇ, ਓਨਾ ਚਿਰ ਮੁੜਦੇ ਨਹੀਂ ਉਹ। ਉਹ ਜਦੋਂ ਐਂਬੂਲੈਂਸਾਂ ਆਉਂਦੀਆਂ ਨੇ, ਸਾਰੀਆਂ ਵੇਖੀਆਂ ਨੇ ਬੰਦਿਆਂ ਨੂੰ ਡਿੱਗਦਿਆਂ ਨੂੰ, ਮਤਲਬ ਉਸ ਚੀਜ਼ ਨੇ ਇੱਕ ਤਰ੍ਹਾਂ ਸਾਰੀਆਂ ਚੀਜ਼ਾਂ ਨੇ ਅਸਰ ਪਾਇਆ ਵੀ ਯਾਰ ਇਹ ਕੋਈ ਦਿਖਾਵਾ ਨਹੀਂ, ਇਹ ਸੱਚੀਓ ਹੀ ਜਿਹੜੀਆਂ ਜਥੇਬੰਦੀਆਂ ਹੈਗੀਆਂ ਇਹ ਤਨੋਂ ਮਨੋਂ ਕਿਸਾਨਾਂ ਦਾ ਜਿਹੜੀ ਐਮਐਸਪੀ ਵਾਲੀ ਮੰਗ ਹੈ ਜਿਹੜੀ ਕਿ ਕਹਿੰਦੇ ਵਪਾਰੀਆਂ ਨੂੰ ਵੀ ਪ੍ਰਭਾਵਿਤ ਕਰਦੀ ਹੈ।
ਹੂੰ
ਐਮਐਸਪੀ ਜੇ ਲਾਗੂ ਹੋ ਜਾਂਦਾ, ਇਹਨੂੰ ਵੀ ਕਿਸਾਨਾਂ ਨੂੰ ਫਾਇਦਾ ਹੋਣਾ, ਮਹਿੰਗਾਈ ਤੇ ਕੰਟਰੋਲ ਹੋ ਜਾਊਗਾ ਮਹਿੰਗਾਈ ਤੋਂ ਹੁਣ ਵੇਖ ਲਾ, ਜਿਹੜਾ ਖਪਤਕਾਰ ਹੈ ਉਹ ਵੀ ਉਹ ਵੀ ਮੰਜਿਆ ਜਾ ਰਿਹਾ, ਪੈਦਾਵਾਰ ਪੈਦਾਵਾਰ ਕਰਨ ਵਾਲਾ ਵੀ, ਵਿਚੋਲਾ ਜਿਹੜਾ ਹੈਗਾ ਉਹ ਸਾਰਾ ਖਾਈ ਜਾਂਦਾ।
ਜੀ। ਹੂੰ
ਵੀ ਜੇ ਐਮਐਸਪੀ ਹੋ ਜੇ ਤਾਂ ਉਹ ਮਹਿੰਗਾਈ ਤੇ ਕੰਟਰੋਲ ਹੋ ਜੇ, ਵੀ ਇੰਨੀ ਚੀਜ਼ ਦੀ ਇਹਨਾਂ ਨੂੰ ਖਰੀਦੀ ਹੈ।
ਬਿਲਕੁਲ।
ਹਾਂ ਹਾਂ
ਇਹ ਸਾਰਾ ਇਹ ਸਾਰੀ ਮਤਲਬ ਕਿ ਕਾਫੀ ਲੰਬੀ ਗੱਲ ਇਹਨਾਂ ਗੱਲਾਂ ਤੇ ਬਾਰ-ਬਾਰ ਹੋਈ ਹੈ, ਹੈਨਾ?
ਜੀ।
ਪਰ ਹੁਣ ਫੋਕਸ ਜਿਹੜਾ ਹੈਗਾ, ਜਿਹੜੀਆਂ ਤੁਹਾਡੀਆਂ ਆਪਸੀ ਕੰਟਰਾਡਿਕਸ਼ਨਾਂ ਨੇ, ਜੋ ਤੁਹਾਡਾ ਮੋਰਚਾ ਹੈ, ਚਾਹੇ ਉਹ ਕਿਸ ਸੰਯੁਕਤ ਕਿਸਾਨ ਮੋਰਚੇ ਵਾਲੇ ਨੇ, ਉਹਨਾਂ ਨੇ ਪੈਰਲਲ ਟੋਹਾਣੇ ਦੀ ਕਾਲ ਦਿੱਤੀ ਹੈ, ਜਾਂ ਲਗਾਤਾਰ ਇਹ ਹੈ ਵੀ ਉਹ ਪੈਰਲਲ ਆਪਣਾ ਪ੍ਰੋਗਰਾਮ ਚਲਾ ਰਹੇ ਨੇ, ਤੁਹਾਡੇ ਨਾਲ ਨਹੀਂ ਆ ਰਹੇ, ਤੇ ਇੱਕ ਸਾਲ ਹੋ ਗਿਆ, ਜੇ ਤੁਹਾਨੂੰ ਲੱਗਦਾ ਕਿ ਲੋਕਾਂ ਤੇ ਇੱਕ ਅਸਰ ਗਿਆ, ਤੁਹਾਡੇ ਸਾਥੀਆਂ ਤੇ ਕਿਉਂ ਨਹੀਂ ਅਸਰ ਗਿਆ?
ਦੇਖੋ ਜੀ, ਉਹ ਜਿਹੜੀਆਂ ਉਹ ਐਸਕੇਐਮ ਵਾਲੀਆਂ ਜਥੇਬੰਦੀਆਂ ਹੈਗੀਆਂ ਨੇ, ਪਹਿਲੀ ਗੱਲ ਤਾਂ ਅਸੀਂ ਐ ਨਹੀਂ ਵੀ ਉਹਨਾਂ ਨੂੰ ਅਸੀਂ ਨਾਲ ਲੈਣ ਦੀ ਕੋਸ਼ਿਸ਼ ਨਹੀਂ ਕੀਤੀ, ਕੀਤੀ ਅਸੀਂ ਪਹਿਲਾਂ ਸ਼ੁਰੂ ਕਰਨ ਤੋਂ ਵੀ ਕੋਸ਼ਿਸ਼ ਕੀਤੀ, ਉਹ ਤੋਂ ਬਾਅਦ ਚ ਵੀ ਸਾਡੀਆਂ ਚਿੱਠੀਆਂ ਰਾਹੀਂ ਖੁਦ ਉਹ ਜੋਗਿੰਦਰ ਸਿੰਘ ਉਗਰਾਹਾਂ ਬੋਲਿਆ ਵੀ ਸਾਨੂੰ ਇੰਨੀਆਂ ਚਿੱਠੀਆਂ ਆ ਗਈਆਂ ਉਹਨਾਂ ਦੀਆਂ, ਉਹਨਾਂ ਦਾ ਅਸੀਂ ਆਹ ਜਵਾਬ ਦਿੱਤਾ, ਉਹਨਾਂ ਮੋੜਵਾਂ ਦਾ ਆਹ ਜਵਾਬ ਆਇਆ। ਇਹਦਾ ਮਤਲਬ ਚਿੱਠੀਆਂ ਕੋਈ ਵਿਆਹ ਦੀਆਂ ਚਿੱਠੀਆਂ ਤਾਂ ਹੈ ਨਹੀਂ ਸੀਗੀਆਂ, ਹੈ ਤਾਂ ਇਹ ਸੀ ਵੀ ਆਪਾਂ ਭਾਈ ਘੱਟੋ ਘੱਟ ਜਿੰਨੀ ਸਹਿਮਤੀ ਹੁੰਦੀ ਆ ਆਪਾਂ ਤੁਰ ਗਏ। ਇਹ ਮੰਗਾਂ ਤੁਸੀਂ ਵੀ ਇਹ ਜਿਹੜੀਆਂ ਉਦੋਂ ਦਿੱਲੀਓਂ ਆਏ ਹੋ, ਕਹਿ ਕੇ ਆਏ ਹੋ ਵੀ ਭਾਈ ਅਸੀਂ ਜੇ ਸਰਕਾਰ ਨੇ ਇੱਕ ਵਾਰੀ ਲਿਖਤੀ ਕਹਿਤਾ ਸੀਗਾ ਵੀ ਸਾਨੂੰ ਟਾਈਮ ਦਿਓ, ਆਪਾਂ ਹੁਣ ਟਾਈਮ ਦੇਤਾ ਸਾਲ, ਉਹਨਾਂ ਨੂੰ ਤਿੰਨ ਸਾਲ ਦੇਤੇ, ਵੀ ਤੁਸੀਂ ਵੀ ਕਹਿ ਕੇ ਹੋਏ ਸੀ ਵੀ ਉਹ ਸ਼ੁਰੂ ਕਰਾਂਗੇ, ਵੀ ਆਓ ਆਪਾਂ ਸ਼ੁਰੂ ਕਰਕੇ। ਚਲੋ ਉਹ ਉਹਨਾਂ ਦਾ ਕਾਰਨ ਆ, ਅਸਰ ਦੀ ਗੱਲ ਨਹੀਂ, ਕਿਉਂਕਿ ਲੋਕ ਤਾਂ ਜਿਹੜੇ ਜੈਨੂਅਨ ਹੁੰਦੇ ਨੇ, ਇਹ ਜਿਹੜੇ ਕਿਰਤੀ ਲੋਕ ਹੁੰਦੇ ਉਹਨਾਂ 'ਚ ਹੁੰਦਾ ਨਹੀਂ ਕੋਈ, ਉਹਨਾਂ ਦੀਆਂ ਗਿਣਤੀਆਂ ਮਿਣਤੀਆਂ ਹੈਗੀਆਂ ਨੇ, ਹੁਣ ਕੋਈ ਪੋਲੀਟੀਕਲ ਗਿਣਤੀਆਂ ਮਿਣਤੀਆਂ ਹੋ ਸਕਦੀਆਂ ਨੇ।
ਹੂੰ
ਉਦੋਂ ਉਹਨਾਂ ਨੇ ਜਦੋਂ ਸ਼ੁਰੂ ਕੀਤਾ ਕਹਿੰਦੇ ਵੀ ਮੂਹਰੇ ਤੇ ਚੋਣਾਂ ਆ ਰਹੀਆਂ ਨੇ ਪਾਰਲੀਮੈਂਟ ਦੀਆਂ, ਆਪਾਂ ਮੋਰਚਾ ਲੜਾਂਗੇ ਕਿ ਚੋਣਾਂ ਲੜਾਂਗੇ?
ਹੂੰ ਅੱਛਾ।
ਮਤਲਬ ਹੁਣ ਐ ਸੀਗਾ ਵੀ ਜੇ ਇਹ ਮੋਰਚੇ 'ਚ ਫਸ ਗਏ ਆਪਾਂ ਕਿਤੇ ਚੋਣਾਂ ਵਾਲਾ ਨਾ ਖੁੰਝ ਜੇ ਕਿਤੇ। ਸੋ ਇਹੋ ਜਿਹੀਆਂ ਜਿਹੜੀਆਂ ਗਿਣਤੀਆਂ ਮੈਂ ਕਈਆਂ ਦੀ ਅਸੈਸਮੈਂਟ ਹੀ ਐ ਹੈਗੀ ਹੈ, ਜਿਵੇਂ ਉਗਰਾਹਾਂ ਸਾਹਿਬ ਕਹਿ ਦਿੰਦੇ ਨੇ ਵੀ ਇਹ ਤਾਂ ਮੰਗਾਂ ਹੀ ਐਡੀਆਂ ਵੱਡੀਆਂ ਹੈਗੀਆਂ ਨੇ, ਇਹ ਤਾਂ ਜੇ ਸਾਰੇ ਫੋਰਮ ਵੀ ਇਕੱਠੇ ਹੋ ਜਾਣਗੇ ਤਾਂ ਵੀ ਨਹੀਂ ਮਨਾਈਆਂ ਜਾ ਸਕਦਾ, ਪਬਲਿਕਲੀ ਕਹੀ ਜਾਂਦਾ ਉਹ।
ਹੂੰ ਨਹੀਂ, ਪਰ ਤੁਹਾਨੂੰ ਤੁਹਾਨੂੰ ਲੱਗ
ਇਹਦੀ ਖਾਤਰ ਤਾਂ ਪਹਿਲਾਂ ਸਾਰੇ ਸਾਰੇ ਸੂਬਿਆਂ 'ਚ ਸਥਾਨਕ ਪੱਧਰ ਤੇ ਛੋਟੇ ਘੋਲ ਕਰਕੇ ਤਿਆਰੀ ਕਰਨੀ ਪਊ, ਫੇਰ ਦਿੱਲੀ ਕੂਚ ਕਰਨਾ ਪਊਗਾ।
ਨਹੀਂ, ਪਰ ਜਦੋਂ ਉਹ ਇਹ ਜਦੋਂ ਉਹ ਇਹ ਗੱਲ ਕਹਿੰਦੇ ਆ ਤਾਂ ਤੁਹਾਨੂੰ ਕੀ ਲੱਗਦਾ ਉਹਨਾਂ ਦੀ ਗੱਲ 'ਚ ਇੱਕ ਵਿਹਾਰਿਕਤਾ ਹੈ ਜਾਂ ਕਿਸੇ ਡਰ 'ਚੋਂ ਕਹਿੰਦੇ ਆ?
ਹਾਂ ਹਾਂ ਇੱਕ ਤਾਂ ਉਹਨਾਂ ਦਾ ਡਰ ਵੀ ਹੈਗਾ, ਕਿਉਂਕਿ ਇਹ ਪਤਾ ਵੀ ਜਿਹੜੀਆਂ ਇਹ ਮੰਗਾਂ ਹੈਗੀਆਂ ਨੇ ਜਦੋਂ ਇਹਦੇ ਇਹਨਾਂ 'ਚ ਸ਼ੁਰੂ ਕਰਾਂਗੇ ਇਹ ਫੌਰੀ ਨਹੀਂ ਮੰਨੀਆਂ ਜਾ ਸਕਦੀਆਂ।
ਹੂੰ ਹੂੰ
ਜਦੋਂ ਸ਼ੁਰੂ ਕਰ ਲਿਆ ਫਿਰ ਉਹ ਜੇ ਮੰਨੀਆਂ ਨਹੀਂ ਜਾ ਸਕਦੀਆਂ, ਪਿੱਛੇ ਮੋੜਨਾ, ਘਰ ਵਾਪਸੀ ਕਰਨੀ ਬਹੁਤ ਔਖੀ ਹੁੰਦੀ ਹੈ। ਉਹਨਾਂ ਦੀ ਅਸੈਸਮੈਂਟ ਇਹ ਹੈਗਾ ਵੀ ਮੰਗਾਂ ਵੱਡੀਆਂ ਨੇ, ਜੇ ਆਪਾਂ ਸ਼ੁਰੂ ਕਰ ਲਿਆ ਉਸ ਤੋਂ ਬਾਅਦ ਫਿਰ ਲੌਕ ਹੋ ਜਾਂਗੇ ਇਹਦੇ 'ਚ ਮੋਰਚੇ 'ਚ, ਮਗਰ ਮੁੜਨ ਨੂੰ ਜੇ ਮਗਰ ਮੁੜਾਂਗੇ ਤਾਂ ਲੋਕ ਗਾਲਾਂ ਦਿੰਦੇ ਨੇ, ਫਿਰ ਉਹ ਉਹ ਆ ਕਹਿੰਦਾ ਵੀ ਲੌਕ ਹੋਵੇ ਹੀ ਨਾ।
ਹੂੰ ਅੱਛਾ।
ਇਹ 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 ਡਰ ਕਹਿ ਲਓ ਇਹ ਵੀ ਹਲਕਾ ਫੁਲਕਾ ਜਿਹਾ ਲੜੋ।
ਨਹੀਂ, ਪਰ ਇਹ ਵੀ ਤਾਂ ਇੱਕ ਗੱਲ ਹੁੰਦੀ ਹੈ ਨਾ, ਮੰਨ ਲਓ ਕਿ ਉਹ ਵਨ ਸਟੈਪ ਹੈ ਨਾ, one step forward two step back ਵੀ ਕਈ ਵਾਰੀ ਆਉਣਾ ਪੈਂਦਾ।
ਹਾਂ
ਮਤਲਬ ਕਿ ਤੁਹਾਨੂੰ ਲੱਗਦਾ ਵੀ ਕਦੇ ਪਿੱਛੇ ਵੀ ਆਉਣਾ ਪੈਂਦਾ, ਇੱਕ ਵਿਹਾਰਿਕਤਾ ਵੀ ਹੁੰਦੀ ਹੈ, ਕੁਝ ਮੰਗਾਂ ਇਦਾਂ ਦੀਆਂ ਨੇ, ਮੰਨ ਲਓ ਚਲੋ ਆਪਾਂ ਉਗਰਾਹਾਂ ਸਾਹਿਬ ਨੂੰ ਪਿੱਛੇ ਛੱਡ ਦਿੰਨੇ ਆ, ਪਰ ਵੈਸੇ ਵੀ ਲਗਾਤਾਰ ਇਹ ਸੰਘਰਸ਼ ਚੱਲ ਰਿਹਾ, ਤੁਹਾਨੂੰ ਵੀ ਪਤਾ ਮੋਰਚਾ ਇੱਕ ਸਟੇਜ ਤੇ ਤਾਂ ਰਿਹਾ ਨਹੀਂ, ਇੱਥੇ ਕਾਂ ਵੀ ਬੋਲੇ ਨੇ ਮੋਰਚੇ ਤੇ, ਠੀਕ ਹੈ ਨਾ, ਲੰਬਾ ਚੱਲਦਾ ਜਦੋਂ ਸੰਘਰਸ਼, ਇਦਾਂ ਅਪ ਐਂਡ ਡਾਊਨ ਆਉਂਦੇ ਨੇ, ਤਾਂ ਉਹ ਉਹ ਵਿਹਾਰਿਕਤਾ ਦੇ ਲੈਵਲ ਤੇ ਨਹੀਂ ਤੁਹਾਨੂੰ ਲੱਗਦਾ ਵੀ ਫਿਰ ਕਦੇ ਸਾਹ ਵੀ ਦਵਾਉਣਾ ਹੁੰਦਾ?
ਵਿਹਾਰਕਤਾ ਜੀ ਦੇਖੋ, ਹੁਣ ਅਸੀਂ ਜਿਹੜਾ ਦਸੰਬਰ ਵੀਹ ਸੌ ਇੱਕੀ ਚ ਉੱਥੋਂ ਵਾਪਸ ਆਏ ਆ,
ਹੂੰ ਹੂੰ ਹੂੰ
ਉਹ ਜਿਹੜਾ ਤਿੰਨ ਸਾਲ ਆ, ਅਸੀਂ ਸ਼ੁਰੂ ਨਹੀਂ ਕੀਤਾ, ਤਿੰਨ ਚੌਵੀ ਚ ਸ਼ੁਰੂ ਕਰਦੇ ਹਾਂ ਅਸੀਂ, ਪੂਰੇ ਤਿੰਨ ਸਾਲ ਹੋ ਗਏ ਨਾ, ਛੱਤੀ ਮਹੀਨੇ ਹੋ ਗਏ।
ਠੀਕ ਹੈ, ਠੀਕ ਹੈ,
ਜੇ ਅਗਲਾ ਕਹਿੰਦਾ ਮੈਨੂੰ ਛੱਤੀ ਮਹੀਨਿਆਂ 'ਚ ਵੀ ਸਾਹ ਨਹੀਂ ਆਇਆ, ਉਹਨੂੰ ਛੱਤੀ ਸਾਲਾਂ 'ਚ ਵੀ ਨਹੀਂ ਆਉਣਾ ਸਾਡੇ ਹਿਸਾਬ ਨਾਲ। ਛੱਤੀ ਮਹੀਨੇ ਬਹੁਤ ਹੁੰਦੇ ਆ ਸਾਹ ਲੈਣ ਲਈ।
ਠੀਕ ਹੈ। ਤਾਂ ਦੂਜਾ ਇਹ ਹੈ ਵੀ
ਇਹ ਅਸੀਂ ਆਏ ਨਹੀਂ ਵੀ ਸਟੈਪ ਬੈਕ ਕੀਤਾ ਨਹੀਂ, ਵਿਵਹਾਰਕਤਾ ਵੀ ਵੇਖੀ ਆ ਵੀ ਥੋੜਾ ਜਿਹਾ ਫੌਜ ਨੂੰ ਦਮ ਦਵਾਉਣਾ ਚਾਹੀਦਾ, ਪਰ ਹੁਣ ਤਾਂ ਐ ਸੀ ਵੀ ਦਮ ਲੈ ਕੇ ਉਸ ਤੋਂ ਬਾਅਦ ਤਾਂ ਫਿਰ ਉਹ ਜਿਵੇਂ ਬੰਦਾ ਰਿੱਗਲ ਹੋ ਜਾਂਦਾ, ਰਿੱਗਲ ਹੋ ਕੇ ਕੋੜੀ ਹੋ ਜਾਂਦਾ, ਉਹ ਉਧਰ ਨੂੰ ਜਾਣ ਵਾਲੀ ਗੱਲ ਸੀ।
ਠੀਕ ਹੈ, ਨਿਸਲ ਹੋ ਜਾਂਦਾ। ਪਰ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਹੁਣ ਜਿਹੜਾ ਇਹ ਸਾਰਾ ਸੰਘਰਸ਼ ਤੁਹਾਡਾ ਚੱਲ ਰਿਹਾ ਹੈ, ਇਹਦੇ ਵਿੱਚ ਇੱਕ ਪ੍ਰਚਾਰ ਵੀ ਹੈ ਸਰਕਾਰ ਦਾ, ਪਹਿਲਾਂ ਵੀ ਸੀਗਾ ਕਿ ਹਾਂ ਵੀ ਇਹਨਾਂ ਨੂੰ ਤਾਂ ਕੰਮ ਹੀ ਇਹ ਹੈ, ਠੀਕ ਹੈ, ਲੋਕਾਂ ਨੂੰ ਪਰੇਸ਼ਾਨ ਕਰਨਾ, ਪ੍ਰੋਟੈਸਟ ਕਰਨਾ, ਪਰ ਜਿਵੇਂ ਤੁਹਾਡੇ ਨਾਲ ਦੇ ਸਾਥੀ ਵੀ ਨਹੀਂ ਆ ਰਹੇ, ਇੱਕ ਗਰੁੱਪ ਹੀ ਲੜ ਰਿਹਾ ਹੈ, ਤੇ ਇਹ ਇੱਕ ਪਰਸੈਪਸ਼ਨ ਤੁਹਾਨੂੰ ਲੱਗਦਾ ਨਹੀਂ ਵੀ ਦੂਜੀਆਂ ਸਟੇਟਾਂ ਦੇ ਵੀ ਲੋਕ ਉੱਦਾਂ ਆਏ ਨਹੀਂ ਜਿਵੇਂ ਪਹਿਲੇ ਮੋਰਚੇ 'ਤੇ ਜੁੜ ਗਏ ਸੀ, ਵੀ ਇੱਕ ਪਰਸੈਪਸ਼ਨ ਵੀ ਮਜ਼ਬੂਤ ਹੋ ਰਹੀ ਹੈ ਕਿ ਹਾਂ ਵੀ ਕਿਸਾਨਾਂ ਦਾ ਕੰਮ ਹੀ ਪ੍ਰੋਟੈਸਟ ਕਰਨਾ?
ਨਹੀਂ, ਉਹ ਤਾਂ ਗੱਲਾਂ ਟੁੱਟ ਗਈਆਂ। ਜੇ ਇਹ ਪਰਸੈਪਸ਼ਨ ਹੋਵੇ ਵੀ ਜਿਹੜੀ ਲੀਡਰਸ਼ਿਪ ਹੈ ਇਹਨਾਂ ਦਾ ਕੰਮ ਤਾਂ ਟੈਂਟ 'ਚ ਕੰਨਾ ਪਾ ਕੇ ਰੱਖਣਾ, ਫਿਰ ਆ ਪੰਜਾਬ ਸਾਰਾ ਉੱਠ ਕੇ ਨਹੀਂ ਆਉਂਦਾ ਸੀਗਾ।
ਹੂੰ ਹੂੰ
ਅਗਲਾ ਕਹਿੰਦਾ ਇਹਨਾਂ ਦਾ ਸ਼ੌਕ ਆ, ਇਹਨਾਂ ਦਾ ਚੱਲ ਕਹਿ ਲਾ ਭਾਵੇਂ ਇਹਨਾਂ ਦਾ ਕੋਈ ਪੋਲੀਟੀਕਲ ਲਾਹਾ ਹੋਊਗਾ ਵੀ ਕੰਨ ਟੈਂਟ 'ਚ ਕੰਨਾਂ 'ਚ ਪਾਈ ਰੱਖੋ, ਵੀ ਫੇਰ ਆਹ ਇੰਨਾ ਨਹੀਂ ਆਉਂਦਾ ਸੀਗਾ।
ਠੀਕ ਹੈ,
ਜੇ ਇਹ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਸਰਕਾਰ ਨੇ, ਪਰ ਉਹ ਬਣਾ ਨਹੀਂ ਸਕੇ, ਬਣਾ ਨਹੀਂ ਸਕੇ ਉਹ ਵੀ।
ਹੂੰ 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 ਪਰ ਬਣੀ ਨਹੀਂ। ਤੁਸੀਂ ਉਹਦੀ ਉਹਦੀ ਵਜ੍ਹਾ ਕੀ ਦੇਖਦੇ ਹੋ? ਮਤਲਬ ਕਿ ਤੁਹਾਡੇ ਤੁਹਾਡੇ ਮੋਰਚੇ ਦੀ ਕਾਮਯਾਬੀ ਹੈ ਜਾਂ ਤੁਹਾਨੂੰ ਲੱਗਦਾ ਵੀ ਲੋਕ ਹੀ ਇੰਨੇ ਅੱਕੇ ਫਿਰਦੇ ਨੇ ਕਿ ਹਾਂ ਵੀ ਹੁਣ ਤਾਂ ਲੜਨਾ ਹੀ ਆ ਜਾਂ ਮਰਨਾ ਹੀ ਆ?
ਦੇਖੋ ਜੀ, ਲੋਕਾਂ ਦੀ ਹਾਲਤ ਤਾਂ ਦਿਨੋਂ ਦਿਨ ਨਿੱਘਰ ਹੀ ਰਹੀ ਹੈ।
ਹੂੰ ਹੂੰ
ਜਿਹੜੀਆਂ ਪਾਲਿਸੀਆਂ ਹੈਗੀਆਂ ਨੇ, ਇਹ ਇਹਨੂੰ ਲਿਬਰਲਾਈਜੇਸ਼ਨ ਦੀਆਂ ਪਾਲਿਸੀਆਂ ਕਹਿ ਦਿੰਦੇ ਆ ਅੰਗਰੇਜ਼ੀ 'ਚ, ਮਤਲਬ ਜਿਹੜੀਆਂ ਕਾਰਪੋਰੇਟ ਪੱਖੀ ਆ, ਵੱਡੀਆਂ ਜਿਹੜੀਆਂ ਦੇਸ਼ੀ ਵਿਦੇਸ਼ੀ ਕੰਪਨੀਆਂ ਉਹਨਾਂ ਦੇ ਪੱਖੀ ਹੈ, ਉਹ ਸਾਰਿਆਂ ਤੇ ਇਹਦਾ ਅਸਰ ਪੈ ਰਿਹਾ, ਇਕੱਲਾ ਖੇਤੀ ਤੇ ਨਹੀਂ, ਸਾਰੇ ਵਰਗਾਂ ਤੇ।
ਹਾਂ।
ਵਪਾਰ ਤੇ ਕਿਹੜਾ ਅਸਰ ਨਹੀਂ ਪੈ ਰਿਹਾ? ਛੋਟਾ ਵਪਾਰ ਖਤਮ ਹੋ ਰਿਹਾ, ਮਾਲਜ਼ ਬਣ ਰਹੇ ਨੇ। ਜਿਹੜੀ ਆ ਸਰਕਾਰੀ ਟਰਾਂਸਪੋਰਟ ਹੈ, ਪੀ ਆਰ ਟੀ ਸੀ ਹੈ, ਪੈਪਸੂ ਹੈ, ਪਨਬੱਸ ਹੈ, ਉਹ ਸਾਰਿਆਂ ਦਾ ਉਹ ਉਹਦੇ ਵਿੱਚ ਉਹ ਕਿਲੋਮੀਟਰ ਵਾਲੀਆਂ ਬੱਸਾਂ ਪਾ ਕੇ ਉਹ ਸਾਰਿਆਂ ਨੂੰ ਖਤਮ ਕਰ ਰਿਹਾ।
ਤੇ ਮਨ ਮਨਮੋਹਨ ਸਿੰਘ ਦਾ ਹੁਣ ਚਲਾਣਾ ਹੋਇਆ, ਬਹੁਤ ਸਾਰੇ ਪੋਜ਼ਿਟਿਵ ਰਿਵਿਊ ਵੀ ਆਏ ਨੇ ਉਹਨਾਂ ਬਾਰੇ। ਤੁਹਾਡੀ ਇੱਕ ਲੈਫਟ ਵਾਲਿਆਂ ਦੀ ਖਾਸ ਇੱਕ ਸਮਝ ਰਹੀ ਆ ਉਹ ਉਹਨਾਂ ਦੇ ਬਾਰੇ, ਉਹਨਾਂ ਦੇ ਕਿਰਦਾਰ ਬਾਰੇ। ਤੁਸੀਂ ਕੋਈ ਰਿਵਿਊ ਕੀਤਾ ਜਾਂ ਤੁਸੀਂ ਹੁਣ ਵੀ ਉੱਥੇ ਹੀ ਹੋ?
ਸਾਡੇ ਹਿਸਾਬ ਨਾਲ ਜਿਹੜੀਆਂ ਇਹ ਨਵੀਆਂ ਆਰਥਿਕ ਨੀਤੀਆਂ ਕਹਿ ਦਿੰਦੇ ਆ, ਖੁੱਲੀ ਮੰਡੀ ਵਾਲੀਆਂ, ਨਵਾਂ ਵਿਕਾਸ ਮਾਡਲ ਹੈ ਜਿਹੜਾ ਡਬਲਯੂ ਟੀ ਓ ਦੇ ਬਣਨ ਤੋਂ ਬਾਅਦ, ਜਿਹਨੂੰ ਲਿਬਰਲਾਈਜੇਸ਼ਨ, ਪ੍ਰਾਈਵੇਟੇਸ਼ਨ, ਗਲੋਬਲਾਈਜੇਸ਼ਨ ਦੀਆਂ ਜਿਹੜੀਆਂ ਉਦਾਰੀਕਰਨ, ਇਹ ਜਿਹੜੀਆਂ ਪਾਲਿਸੀਆਂ ਲਿਆਉਣ ਵਾਲਾ, ਜਦੋਂ ਉੱਨੀ ਸੌ ਇਕਾਨਵੇਂ ਦੇ ਵਿੱਚ ਡਬਲਯੂ ਟੀ ਓ ਦੇ ਸੰਸਾਰ ਵਪਾਰ ਸੰਸਥਾ ਬਣੀ ਹੈ, ਉਹਦੇ ਤੇ ਇਹਨਾਂ ਨੇ ਸਾਈਨ ਕੀਤੇ ਆ, ਨਰਸਿਮਹਾ ਰਾਓ ਪ੍ਰਧਾਨ ਮੰਤਰੀ ਸੀ ਉਦੋਂ, ਇਹ ਖੁਦ ਖਜ਼ਾਨਾ ਮੰਤਰੀ ਸੀਗਾ।
ਹੂੰ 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 ਮਤਲਬ ਕਿ ਤੁਹਾਡੇ ਤੁਹਾਡੀ ਹਜੇ ਤੱਕ ਉਹੀ ਸਮਝ ਹੀ ਹੈ।
ਇਹ ਪਾਲਿਸੀਆਂ ਲਿਆਉਣ ਵਾਲੇ ਜਿੰਨਾ ਪਾਲਿਸੀ, ਮੇਰੀ ਗੱਲ ਸੁਣ ਲਓ ਪੂਰਾ ਪੂਰਾ ਮੈਨੂੰ ਜਵਾਬ ਦੇ ਲੈਣ ਦੇ, ਗੱਲ ਨਹੀਂ ਬਣਦੀ। ਜਿਹੜੀਆਂ ਪਾਲਿਸੀਆਂ ਦਾ ਅਸੀਂ ਦੁੱਖ ਭੁਗਤ ਰਹੇ ਹਾਂ ਹੁਣ, ਕਿਸਾਨ ਵੀ, ਮਜ਼ਦੂਰ ਵੀ, ਉਹਨਾਂ ਦਾ ਰੁਜ਼ਗਾਰ ਖਤਮ ਹੋ ਰਿਹਾ, ਛੋਟਾ ਵਪਾਰ ਵੀ, ਇਹ ਪਾਲਿਸੀਆਂ ਦਾ ਜਿਨ੍ਹਾਂ ਦਾ ਅਸੀਂ ਸਜ਼ਾ ਭੁਗਤ ਰਹੇ ਹਾਂ, ਇਹ ਉਹੀ ਉੱਨੀ ਸੌ ਇਕਾਨਵੇਂ ਵਾਲੀਆਂ ਪਾਲਿਸੀਆਂ ਜਿਨ੍ਹਾਂ ਨੂੰ ਮਨਮੋਹਨ ਸਿੰਘ ਨੇ ਲਿਆਂਦਾ ਸੀਗਾ। ਫਰਕ ਕੀ ਸੀਗਾ ਇਹਦੇ ਨਾਲ ਮੋਦੀ ਨੂੰ? ਢੰਗ ਦਾ ਫਰਕ ਹੈ। ਉਹ ਨਰਮ ਢੰਗਾਂ ਨਾਲ ਮਤਲਬ ਇਹ ਉਹੀ ਪਾਲਿਸੀਆਂ ਧੱਕਣਾ ਚਾਹੁੰਦਾ ਸੀ, ਪੁਸ਼ ਕਰਨਾ ਚਾਹੁੰਦਾ ਸੀ ਪ੍ਰਾਈਵੇਟੇਸ਼ਨ ਵਾਲੀਆਂ, ਵੱਡੇ ਜਿਹੜੀਆਂ ਘਰਾਣੇ ਆ ਆਪਣੇ ਕਾਰਪੋਰੇਟ ਘਰਾਣੇ ਆ, ਉਹਨਾਂ ਨੂੰ ਮਾਲੋ ਮਾਲ ਕਰਨ ਵਾਲਾ। ਇਹਦਾ ਦੂਜਾ ਢੰਗ ਹੈਗਾ ਵੀ ਝਟਕੇ ਨਾਲ ਹੀ ਹੈਗਾ।
ਠੀਕ ਹੈ,
ਬਸ ਇੱਕ ਝਟਕੇ ਨਾਲ ਆ, ਇੱਕ ਹੌਲੀ ਹੌਲੀ ਜਿਵੇਂ ਮਾਰਨਾ ਹੁੰਦਾ ਜ਼ਹਿਰ ਦੇ ਕੇ।
ਤੇ ਤੁਸੀਂ ਨਹੀਂ ਸਮਝਦੇ ਵੀ ਉਹਨਾਂ ਉਹਨਾਂ ਦਾ ਕੋਈ ਕੰਟਰੀਬਿਊਸ਼ਨ ਹੈ, ਜਿਵੇਂ ਉਹ ਮੰਨਿਆ ਜਾ ਰਿਹਾ ਨਾ ਕਿ ਉਹਨਾਂ ਨੇ ਸਿੱਖੀ ਦਾ ਜਾਂ ਉਹਨਾਂ ਨੇ ਪੰਜਾਬੀਅਤ ਦਾ ਇੱਕ ਇੱਕ ਨਾਂ ਰੋਸ਼ਨ ਕੀਤਾ ਦੁਨੀਆ ਪੱਧਰ ਤੇ, ਤੁਹਾਡਾ ਕਹਿਣਾ ਇਹ ਨਹੀਂ ਹੈਗਾ?
ਦੋਨਾਂ 'ਚ ਕੋਈ ਦੇਖੋ ਜੀ, ਸਿੱਖੀ ਹੁਣ ਜੇ ਪੱਗ ਬੰਨ੍ਹ ਲੂਗਾ, ਪੱਗ 'ਚ ਸਿਰ ਦੇ ਲੂ, ਉਹਦੇ ਨਾਲ ਥੋੜ੍ਹਾ ਸਿੱਖੀ ਬਣ ਜੂਗੀ।
ਹੂੰ
ਜਿਹੜਾ ਹੁਣ ਇਹ ਇਹਨਾਂ ਪਾਲਸੀਆਂ ਨੇ ਮਰ ਰਿਹਾ, ਸਾਰਾ ਸਿੱਖ ਹੀ ਮਰ ਰਿਹਾ, ਪੰਜਾਬ ਹੀ ਮਰ ਰਹੇ ਨੇ। ਸਾਡਾ ਇਹ ਨਹੀਂ ਐਵੇਂ ਕੋਈ, ਸਾਰੀਆਂ ਜਿਹੜੀਆਂ ਉਹਨਾਂ ਦੇ ਹੈਗੇ ਆ ਨਾ, ਜਿਹੜੀਆਂ ਉਹਨਾਂ ਕੋਲ ਮੀਡੀਆ ਬਥੇਰਾ ਹੈਗਾ ਕਾਰਪੋਰੇਟਾਂ ਕੋਲੇ, ਉਹ ਉਹਨੂੰ ਜਿਵੇਂ ਕਿਸੇ ਗੰਦਗੀ ਨੂੰ, ਮੈਂ ਤਾਂ ਐਂ ਕਹੂੰਗਾ ਆਪਾਂ ਉਹਦੇ ਨਾ ਬਰਕ ਲਾ ਦਈਏ ਤਾਂ ਕਿ ਚਮਕਣ ਲੱਗ ਜੇ, ਉਹ ਉਹਨੂੰ ਚਮਕਾਇਆ ਜਾ ਰਿਹਾ।
ਹੂੰ
ਉਹਦਾ ਰੋਲ ਆ ਜਿਹੜੀਆਂ ਉਹਨਾਂ ਨੇ ਜਿਹੜਾ ਰੋਲ ਅਦਾ ਕੀਤਾ ਦੋ ਟਰਮਾਂ 'ਚ, ਉਹ ਦੇਸ਼ ਦੇ ਕਿਸਾਨਾਂ ਨੂੰ, ਮਿਹਨਤੀ ਲੋਕਾਂ ਨੂੰ, ਧਾਰਮਿਕ ਘੱਟ ਗਿਣਤੀਆਂ ਨੂੰ ਮਾਰਨ ਵਾਲਾ ਰੋਲ ਆ ਉਹਦਾ ਜੀ।
ਮਾਰਨ ਵਾਲਾ ਰੋਲ ਹੈ। ਹੁਣ ਆਪਾਂ dallewal ਸਾਹਿਬ ਦੇ ਅੱਜ ਇੱਥੇ ਬੋਲੇ ਸਪੀਚ ਤੇ, ਹਨਾ, ਲਗਾਤਾਰ ਉਹ ਆਪਣੇ ਬੁਲੇਟਿਨਸ ਦੇ ਰਹੇ ਨੇ। ਤੁਸੀਂ ਵੀ ਆਪਣੀ ਗੱਲ 'ਚ ਕਿਹਾ ਕਿ ਉਹਨਾਂ ਨੇ ਕਿਹਾ ਸੀ ਵੀ ਚਾਰ ਦਿਨਾਂ ਬਾਅਦ ਸ਼ਾਇਦ ਮੈਂ ਬੋਲਣ ਦੀ ਪੋਜੀਸ਼ਨ 'ਚ ਨਾ ਰਵਾਂ, ਤੇ ਤੁਸੀਂ ਉਹਨਾਂ ਬਹੁਤ ਸਾਰੇ ਲੋਕ ਸਵਾਲ ਉਠਾ ਰਹੇ ਨੇ ਕਿ ਜਿਹੜਾ ਬੰਦਾ ਚਾਲੀ ਦਿਨਾਂ ਤੋਂ ਇੱਕ ਭੁੱਖ ਹੜਤਾਲ ਦੇ ਵਿੱਚ ਆ, ਉਹ ਇੱਦਾਂ ਇੰਨੇ ਕਨਸਟੈਂਟਲੀ ਬਿਆਨ ਨਹੀਂ ਦੇ ਸਕਦਾ, ਇਸ ਐਨਰਜੀ ਨਹੀਂ ਬੰਦੇ 'ਚ ਰਹਿੰਦੀ। ਤਾਂ ਜਿਹੜੇ ਸ਼ੰਕੇ ਨੇ, ਇਹ ਤੁਹਾਨੂੰ ਲੱਗਦਾ ਇਹ ਭੰਡੀ ਪ੍ਰਚਾਰ ਹੈ ਜਾਂ ਇਹਨਾਂ ਦੀ ਕੋਈ ਬੁਨਿਆਦ ਹੈ?
ਵੇਖੋ ਜੀ, ਜਿਹੜਾ ਇਹ ਸ਼ੰਕੇ ਹੈ, ਕਿਉਂਕਿ ਜਿਹੜਾ ਸ਼ੰਕ ਤਾਂ ਕੋਈ ਵੀ ਕਰ ਸਕਦਾ, ਖਾਸ ਕਰਕੇ ਜਿਹੜੇ ਚਾਹੁੰਦੇ ਆ ਵੀ ਇਹ ਮੋਰਚੇ ਦੀ ਫੂਕ ਨਿਕਲ ਜੇ, ਇਹਨੂੰ ਸਮਰਥਨ ਨਾ ਮਿਲੇ, ਉਹ ਉਹ ਚੇਤਨ ਤੌਰ ਤੇ ਵੀ ਫੈਲਾਉਂਦੇ ਆ
ਹੂੰ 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 ਹੂੰ
ਇਹ। ਪਰ ਜਿਹੜੀ ਸਾਡੇ ਤੇ ਨਾ ਕਹੋ, ਉਹਦਾ ਜਿਹੜਾ ਸਰਕਾਰੀ ਡਾਕਟਰ ਹੈ ਉਹ ਇਹਦਾ ਐਗਜ਼ਾਮਨ ਕਰਦੇ ਆ ਨਾ ਡੇਲੀ, ਐਗਜ਼ਾਮਨ ਕਰਕੇ ਆਪਦੀ ਰਿਪੋਰਟ ਦਿੰਦੇ ਆ। ਉਹ ਰਿਪੋਰਟ ਕੀ ਕਹਿੰਦੀ ਹੈ?
ਹੂੰ ਹੂੰ
ਉਹਦੇ ਰਿਪੋਰਟ ਸਾਡੀ ਗੱਲ ਤੇ ਵਿਸ਼ਵਾਸ ਨਾ ਕਰੋ। ਤੁਸੀਂ ਕਹੋ ਵੀ ਜਮਾਂ ਉਹ ਤਾਂ ਡਾਂਗ ਵਰਗਾ, ਐਵੇਂ ਝੂਠ ਮਾਰੀ ਜਾਂਦੇ ਆ। ਰਿਪੋਰਟ ਤਾਂ ਨਹੀਂ, ਸਰਕਾਰੀ ਡਾਕਟਰ ਦੀ ਰਿਪੋਰਟ ਤਾਂ ਨਹੀਂ ਝੂਠ ਮਾਰਦੀ। ਉਹ ਕਹਿ ਰਹੀ ਹੈ ਵੀ ਇਹਦਾ ਕ੍ਰੀਟੀਨਾਈਨ ਜਿਹੜਾ ਇੱਕ ਹੁੰਦਾ ਤੱਤ ਆਪਣੇ ਬਲੱਡ 'ਚ, ਉਹ ਜਿਹੜਾ ਜਦੋਂ ਉਹ ਵੱਧ ਜਾਏ ਤਾਂ ਗੁਰਦੇ ਵੀ ਗੁਰਦੇ ਫੇਲ ਹੋ ਜਾਂਦੇ ਆ, ਤੇ ਉਹ ਗੁਰਦੇ ਫੇਲ ਹੋਣ ਦੀ ਨਿਸ਼ਾਨੀ ਆ, ਫੇਰ ਹੀ ਉਹ ਗੰਦਾ ਤੱਤ ਵੱਧਦਾ ਖੂਨ 'ਚ। ਉਹ ਕਹਿੰਦੇ ਵੀ ਜਿੰਨਾ ਨਾਰਮਲ ਹੋਣਾ ਚਾਹੀਦਾ ਇੱਕ ਪੁਆਇੰਟ ਇੱਕ ਹੁੰਦਾ ਆਮ, ਉਹ ਨਾ ਛੇ ਪੁਆਇੰਟ ਪੰਜ ਹੋਇਆ ਪਿਆ, ਕਹਿਣ ਦਾ ਮਤਲਬ ਛੇ ਗੁਣਾ ਹੋਇਆ ਪਿਆ ਉਹਦਾ, ਜਿਹੜਾ ਜਿਹਦੇ ਕਰਕੇ ਉਹਦਾ ਡੈਮੇਜ, ਉਹਦਾ ਗੁਰਦੇ ਆ ਜਿਹੜੇ ਉਹ ਡੈਮੇਜ ਹੋਏ ਪਏ ਨੇ, ਪੂਰੇ ਡੈਮੇਜ ਨੇ।
ਹੂੰ
ਉਹਨਾਂ ਨੇ ਇਹ ਕਿਹਾ ਵੀ ਜੇ ਇਹਨਾਂ ਨੂੰ ਹੁਣ ਡਾਇਲਸਿਸ ਨਾ ਕਰਵਾਇਆ, ਡਾਇਲਸਿਸ ਸਮਝਦੇ ਹੋ ਤੁਸੀਂ ਪੜ੍ਹੇ ਲਿਖੇ ਆ, ਉਹ ਸਾਰਾ ਖੂਨ ਸਾਫ਼ ਕਰਨੇ ਹੁੰਦਾ ਵੀ ਇੱਕ ਵਾਰੀ ਖੂਨ ਸਾਫ਼ ਕਰਕੇ ਨਵਾਂ ਪਾ ਦਿਓ।
ਹਾਂਜੀ ਹਾਂਜੀ ਬਿਲਕੁਲ।
ਇੰਨਾ ਖੂਨ ਗੰਦਾ ਹੋ ਗਿਆ ਵੀ ਇਹ ਮਲਟੀ ਆਰਗਨ ਫੇਲਰ ਹੈ ਜਿਹੜੀ, ਇਹ ਕਿਸੇ ਵੇਲੇ ਵੀ ਹੋ ਸਕਦੀ ਹੈ ਵੀ ਗੁਰਦੇ ਫੇਲ ਹੋਣ ਦੇ ਨਾਲ ਹਾਰਟ ਤੇ ਅਸਰ ਜਾਊਗਾ, ਹਾਰਟ ਦੇ ਨਾਲ ਲਿਵਰ ਤੇ ਜਾਊਗਾ, ਇੱਕਦਮ ਇਹਨਾਂ ਨੂੰ ਅਟੈਕ ਹੋਊਗਾ ਤਾਂ ਖਤਮ ਹੋ ਜਾਣਗੇ। ਇਹ ਇਹ ਡਾਕਟਰਾਂ ਦੀ ਰਿਪੋਰਟ ਹੈ, ਸਾਡੀ ਤਾਂ ਹੈ ਨਹੀਂ ਕੋਈ ਇਹ। ਸੋ ਇਸ ਕਰਕੇ ਫੇਰ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਉਹ ਚੰਗਾ ਭਲਾ ਹੈਗਾ?
ਐਵੇਂ ਵੀ ਮਤਲਬ ਚਾਲੀ ਦਿਨਾਂ ਦਾ ਵੀ ਕੁਝ ਨਹੀਂ ਹੋਇਆ ਉਹਨੂੰ। ਚੱਲ ਕੋਈ ਬੰਦਾ ਮੈਂਟਲੀ, ਕਈ ਵਾਰੀ ਫਿਜ਼ੀਕਲੀ ਕਿੰਨੇ ਡਾਊਨ ਹੋ ਜੇ, ਕੋਈ ਜਿਹੜਾ ਜਿਹਨੂੰ ਕਹਿ ਲੈਣਾ ਵੀ ਮਾਨਸਿਕ ਤੌਰ ਤੇ ਕਈ ਬੰਦੇ ਨਹੀਂ ਡਾਊਨ ਹੁੰਦੇ, ਕਈ ਬੰਦੇ ਸਰੀਰਕ ਤੌਰ ਤੇ ਤਕੜੇ ਹੁੰਦੇ, ਮਾਨਸਿਕ ਤੌਰ ਤੇ ਡਾਊਨ ਹੋ ਜਾਂਦੇ।
ਤੇ ਤਾਂ ਤੁਹਾਡੇ ਸਾਥੀ ਵੀ ਨੇ ਨਾ ਉਹ, ਮਤਲਬ ਕਿ ਤੁਹਾਡੇ ਸਾਥੀ ਰਹੇ ਨੇ ਇੰਨੀ ਦੇਰ, ਤੁਸੀਂ ਜਿਹੜੇ ਤੋਂ, ਤਾਂ ਉਹ ਕੀ ਤੁਹਾਨੂੰ ਲੱਗਦਾ ਫਿਜ਼ੀਕਲੀ ਸਟਰੋਂਗ ਨੇ ਜਾਂ ਮੈਂਟਲੀ ਸਟਰੋਂਗ ਨੇ?
ਫਿਜ਼ੀਕਲੀ ਤਾਂ ਜੇ ਹੁਣ ਵੇਖੋ ਜੀ ਵੀਕ ਹੈ ਬਿਲਕੁਲ, ਉਹਨਾਂ ਦਾ ਬੀਪੀ ਅਪ ਡਾਊਨ ਹੁੰਦਾ। ਪਿਛਲੇ ਦਿਨੀ ਸਾਰਾ ਚੁਹੱਤਰ ਰਹਿ ਗਿਆ ਸੀਗਾ ਉਹ ਨਾ, ਚੁਹੱਤਰ ਹੇਠਲਾ ਪਤਾ ਨਹੀਂ ਅਠਾਨਵੇਂ ਕੁਤਲਾ ਸੀਗਾ, ਆਮ ਨਾਰਮਲ ਨਾਲੋਂ ਸੱਠ ਸੱਤਰ ਪੁਆਇੰਟ ਥੱਲੇ ਆ ਗਿਆ ਸੀਗਾ। ਤੇ ਜਿਹੜਾ ਹੈਗਾ ਉਹ ਵੀ ਫਿਜ਼ੀਕਲੀ ਤਾਂ ਨਹੀਂ ਕਮਜ਼ੋਰ ਹੈ, ਪੂਰੇ ਕਮਜ਼ੋਰ ਹੋਣੇ ਆ ਯਾਰ। ਹੁਣ ਚਾਲੀ ਦਿਨ ਬੰਦਾ ਕੁਛ ਨਾ ਖਾਵੇ ਇਕੱਲੇ ਪਾਣੀ ਤੋਂ ਬਿਨਾਂ, ਸਰੀਰ ਕੀ ਕਰਦਾ ਉਦੋਂ ਬਾਅਦ ਜਦੋਂ ਆਪਾਂ ਖੁਰਾਕ ਨਹੀਂ ਦਿੰਦੇ ਉਹਨੂੰ, ਉਹ ਸਾਡਾ ਸਰੀਰ ਸਰੀਰ ਨੂੰ ਖਾ ਕੇ ਜਿਉਣਾ ਸ਼ੁਰੂ ਕਰ ਦਿੰਦਾ।
ਜੀ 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 ਹੂੰ
ਉਹਨਾਂ ਨੇ ਉਹਦੀ ਚਰਬੀ ਖਾ ਲਈ ਪਹਿਲਾਂ, ਹੁਣ ਉਦੋਂ ਬਾਅਦ ਜਿਹੜੇ ਆਪਣੇ ਮਸਲਸ ਦੇ ਵਿੱਚ ਪ੍ਰੋਟੀਨ ਹੁੰਦੇ ਉਹ ਖਾਣ ਲੱਗ ਗਏ, ਉਦੋਂ ਬਾਅਦ ਖਤਮ ਹੈ ਉਹ। ਸੋ ਇਸ ਕਰਕੇ ਫਿਜ਼ੀਕਲੀ ਤਾਂ ਉਹ ਡਾਊਨ ਹੀ ਹੈ, ਪਰ ਮਾਨਸਿਕ ਤੌਰ ਤੇ ਅਗਲੇ ਨੂੰ ਐ ਹੁੰਦਾ ਵੀ ਚੱਲ ਜੇ ਮੈਂ ਸ਼ਹੀਦ।
ਇਹਨਾਂ ਇਕੱਠਾਂ ਤੋਂ ਵੀ ਮਿਲਦੀ ਹੈ ਤੁਹਾਨੂੰ ਲੱਗਦਾ ਵੀ
ਮਿਲਦੀ ਮਿਲਦੀ ਹੈ। ਹੁਣ ਜਦੋਂ ਕਹਿੰਦੇ ਵੀ ਸਾਰਾ ਪੰਜਾਬ ਉੱਤੇ ਤੀਹ ਤਰੀਕ ਨੂੰ ਮੇਰੇ ਆਪਣਾ ਸਾਡੇ ਅੰਦੋਲਨ ਦੇ ਨਾਲ ਆ, ਐ ਨਹੀਂ ਉਹਦੇ ਨਾਲ ਹੈ, ਜਿਹੜਾ ਅਸੀਂ ਅੰਦੋਲਨ ਸ਼ੁਰੂ ਕੀਤਾ ਸੀ ਉਹਨੂੰ ਬੂਰ ਪੈਣ ਲੱਗ ਗਿਆ, ਉਹਨੂੰ ਫਲ ਲੱਗਣਾ ਸ਼ੁਰੂ ਹੋ ਗਿਆ।
ਜਿਹੜਾ ਟੋਹਾਣੇ ਇਕੱਠ ਹੋਇਆ ਉਹ ਤੁਹਾਡੇ ਸਹਿਯੋਗ 'ਚ ਹੋਇਆ ਜਾਂ ਤੁਹਾਡੀਆਂ ਮਤਲਬ ਕਿ ਤੁਹਾਡੇ ਕੰਡੇ ਬੀਜਣ ਲਈ ਹੋਇਆ?
ਤੁਸੀਂ ਸਵਾਲ ਜੀ ਐ ਨਹੀਂ ਕਰਨਾ ਚਾਹੀਦਾ। ਟੋਹਾਣੇ ਇਕੱਠ ਐਸਕੇਐਮ ਵਾਲੇ ਨੇ ਕੀਤਾ।
ਹੂੰ ਨਹੀਂ ਤੁਸੀਂ
ਐਸਕੇਐਮ ਨੇ ਕੀਤਾ, ਇੱਕ ਮਿੰਟ, ਉਹ ਯਾਦ ਹੈਗਾ ਆਪਣਾ।
ਨਹੀਂ, ਪਰ ਜਦੋਂ ਦੋ ਦੋ ਪੈਰਲਲ ਇਕੱਠ ਹੋਣਗੇ ਫਰਕ ਤਾਂ ਪੈਂਦਾ ਹੀ ਨਾ। ਤੁਹਾਡਾ ਤੁਹਾਡਾ ਵੀ ਤਾਂ ਕਿਸਾਨੀ ਨੂੰ ਅਪੀਲ ਹੈ, ਉਹਨਾਂ ਦੀ ਵੀ ਕਿਸਾਨੀ ਨੂੰ ਅਪੀਲ ਹੈ, ਤੇ ਤੁਹਾਨੂੰ ਕੀ ਲੱਗਦਾ ਉਹਦੇ ਪਿੱਛੇ ਕੀ ਮੋਟਿਵ ਹੈ?
ਪੈਰਲਲ ਇਕੱਠ ਜੀ, ਇਹ ਤਰੀਕਾਂ ਮੇਰੀ ਗੱਲ ਸੁਣ ਲਓ, ਤਰੀਕਾਂ ਕੁਦਰਤੀ ਇਕੱਠੀਆਂ ਅਨਾਉਂਸ ਹੋ ਗਈਆਂ, ਉਹਨਾਂ ਵਾਲੀ ਵੀ ਸਾਡੇ ਵਾਲੀ ਵੀ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਨੇ ਵੀ ਅਪੀਲ ਸਾਨੂੰ ਕੀਤਾ ਵੀ ਯਾਰ ਆਪਣੀਆਂ ਤਰੀਕਾਂ ਇਕੱਠੀਆਂ ਹੋ ਗਈਆਂ, ਤੁਸੀਂ ਅੱਗੇ ਪਿੱਛੇ ਕਰ ਲਓ। ਅਸੀਂ ਉਹਨਾਂ ਨੂੰ ਅਪੀਲ ਕੀਤੀ ਵੀ ਅਸੀਂ ਕਰ ਲੈਣਾ ਸੀਗਾ, ਪਰ ਵੀ ਜਿਹੜੇ ਉਹ ਬੰਦਾ ਹੈਗਾ ਜਿਹਦੇ ਕਰਕੇ, ਜਿਹਦੀ ਭਾਵਨਾ ਦੇ ਤਹਿਤ ਕੀਤਾ, ਉਹ ਉਹ ਬੰਦੇ ਕਰਕੇ ਉਹ ਕਹਿੰਦਾ ਵੀ ਇੱਕ ਦਿਨ ਵੀ ਲੇਟ ਨਹੀਂ ਕੀਤਾ ਜਾ ਸਕਦਾ, ਵੀ ਜੇ ਹੋ ਸਕਦਾ ਮੇਰੀ ਉੱਤੇ ਹਾਲਤ ਰਹੂ ਕਿ ਨਾ ਰਹੂਗੀ। ਤੁਹਾਡੇ ਸਾਹਮਣੇ ਤਾਂ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ, ਤੁਹਾਡਾ ਬੰਦਾ ਤਾਂ ਕੋਈ ਐਂ ਜਾ ਨਹੀਂ ਰਿਹਾ ਵੀ ਦੋ ਦਿਨ ਲੇਟ ਕਰ ਲਓਗੇ। ਇਸ ਕਰਕੇ ਸਾਡੀ ਮੰਨੋ, ਉਹਦੀ ਭਾਵਨਾ ਮੰਨ ਲਓ ਵੀ ਭਾਈ ਬੰਦੇ ਨੇ ਕਹਿੰਦਾ ਮੈਂ ਆਖਰੀ ਵਾਰ ਤੇ ਮੇਰੇ ਬੋਲ ਹੈ, ਤੁਸੀਂ ਇੱਕ ਦਿਨ ਪਿੱਛੇ ਕਰ ਲਓ। ਉਹ ਕਹਿੰਦੇ ਨਹੀਂ ਕਰਨਾ ਇਹ।
ਤਾਂ ਕੀ ਮਜਬੂਰੀ ਲੱਗੀ ਤੁਹਾਨੂੰ ਉਹਨਾਂ ਦੀ?
ਉਹਨਾਂ ਦੀ ਮਜਬੂਰੀ ਕੀ ਲੱਗੀ ਬਈ ਜੇ ਆਪਾਂ ਅੱਠ ਦਿਨ ਕਰ ਲਿਆ, ਜਿਹੜਾ ਸਾਡਾ ਪੱਕਾ ਕਾਡਰ ਹੈ ਉਹ ਵੀ ਇੱਥੇ ਖਨੌਰੀ ਆਊਗਾ।
ਹੂੰ
ਜਦੋਂ ਉਧਰ ਪ੍ਰੋਗਰਾਮ ਹੋਊਗਾ ਆਪਾਂ ਕਹਿ ਦੇਂਗੇ ਯਾਰ ਆਪਣਾ ਤਾਂ ਪ੍ਰੋਗਰਾਮ ਦਿੱਤਾ ਆਪਣੇ ਫੋਰਮ ਵੱਲੋਂ, ਤਾਂ ਵੀ ਆਪਣਾ ਤਾਂ ਜਥੇਬੰਦਕ ਤੌਰ ਤੇ ਜਾਬਤੇ ਦੇ ਤੌਰ ਤੇ ਉਧਰ ਜਾਣਾ ਬਣਦਾ, ਵੀ ਜਿਹੜਾ ਉਧਰ ਪ੍ਰੋਗਰਾਮ ਦਿੱਤਾ ਹੋਇਆ ਤਾਂ ਅਸੀਂ ਉਹ ਆਪਣਾ ਕਾਡਰ ਨੂੰ ਬਚਾ ਲਾਂਗੇ, ਇੱਧਰ ਨਹੀਂ ਆ ਸਕੂਗਾ।
ਹੂੰ
ਸਾਡੇ ਹਿਸਾਬ ਨਾਲ ਤਾਂ ਨਹੀਂ ਬਦਲਿਆ, ਨਹੀਂ ਇੱਕ ਦਿਨ ਪਿੱਛੇ ਕਰਨ 'ਚ ਕੋਈ ਦਿੱਕਤ ਨਹੀਂ ਸੀ।
ਤੇ ਤੁਹਾਨੂੰ ਲੱਗਦਾ ਕਾਮਯਾਬ ਹੋ ਗਏ ਉਹ ਰੋਕਣ 'ਚ?
ਨਹੀਂ ਕਾਮਯਾਬ ਹੋਏ, ਉਹ ਤਾਂ ਦੇਸੀ ਗਿਆ ਅੱਜ ਸਾਰਾ ਕੁਝ ਇੱਥੇ।
ਉਹਨਾਂ ਦਾ ਕੈਡਰ ਵੀ ਆਇਆ, ਉਹਨਾਂ ਜਥੇਬੰਦੀਆਂ ਦਾ ਵੀ।
ਉਹ ਤਾਂ ਚਲ ਹੁਣ ਐ ਕੈਟਾਗਰੀ ਲਈ ਵੇਖੋ, ਪਰ ਜਿੰਨਾ ਇਕੱਠ ਹੈਗਾ, ਜੇ ਹੁਣ ਮੰਨ ਲਓ ਐ ਵੇਖੋ, ਉਹਨਾਂ ਦੇ ਪਿੰਡ ਚੋਂ ਜਿੱਥੇ ਉਹਨਾਂ ਦਾ ਯੂਨਿਟ ਹੈ ਉੱਥੋਂ ਦੋ ਬੱਸਾਂ ਨਿਕਲਦੀਆਂ, ਉਹਨਾਂ ਦੇ ਕਾਡਰ ਤੇ ਪ੍ਰੈਸ਼ਰ ਨਹੀਂ ਪਊ?
ਠੀਕ ਹੈ, ਹੂੰ
ਅਗਲਾ ਕਹਿੰਦਾ ਤੁਸੀਂ ਬੈਠੇ ਹੋ ਇੱਥੇ, ਤੁਸੀਂ ਫੰਡ ਲੈਣ ਨੂੰ ਉਗਰਾਹੀ ਕਰਨ ਨੂੰ ਮੂਹਰੇ ਹੋ ਜਾਂਦੇ ਆ।
ਉਹ ਪ੍ਰੈਸ਼ਰ ਆ ਜਿਹੜਾ ਪਬਲਿਕ ਪ੍ਰੈਸ਼ਰ ਆ, ਉਹ ਉਹਨਾਂ ਨੂੰ ਖਿੱਚ ਕੇ ਲਿਆਉਂਦਾ ਇਹ।
ਤਾਂ ਉਹ ਮੋਰਲ ਜਿਹੜੀ ਅਪੀਲ ਇਸ ਇਹਦੇ ਵਿੱਚ ਮੋਰਲ ਸਟਰੈਂਥ ਸੀ ਜਿਹੜੀ ਇਸ ਅਪੀਲ 'ਚ, ਉਸ ਇਕੱਠ 'ਚ ਤੁਹਾਨੂੰ ਲੱਗਦਾ ਨਹੀਂ ਸੀ?
ਨਹੀਂ ਸੀਗੀ। ਦੂਜੀ ਗੱਲ, ਜਿਹੜੇ ਇਹ ਉਗਰਾਹਾਂ ਸਾਹਿਬ ਹੈ ਨਾ, ਇਹਨਾਂ ਦੀ ਪਾਲਿਸੀ ਕਹਿੰਦੇ ਤਾਂ ਐ ਹੈਗੇ ਵੀ ਅਸੀਂ ਤਾਲਮੇਲ ਮਾ ਬਾਹਰੋਂ ਸਮਰਥਨ ਕਰ ਦਿੰਦੇ ਹਾਂ ਤੁਹਾਡਾ। ਅਸੀਂ ਕਿਹਾ ਵੀ ਕਿਵੇਂ ਬਾਹਰੋਂ ਸਮਰਥਨ ਕੀਤਾ? ਕਹਿੰਦੇ ਵੀ ਤੁਸੀਂ ਅਠਾਰਾਂ ਤਰੀਕ ਨੂੰ ਤਿੰਨ ਘੰਟੇ ਲਈ ਸੈਂਟਰ ਸਰਕਾਰ ਦੀਆਂ ਅੜੀਅਲ ਰਵੱਈਏ ਦੇ ਵਿਰੁੱਧ ਤਿੰਨ ਘੰਟੇ ਲਈ ਰੇਲ ਜਾਮ ਦਾ ਸੱਦਾ ਦਿੱਤਾ ਬਾਰਾਂ ਤੋਂ ਤਿੰਨ ਤੱਕ। ਅਸੀਂ ਵੀ ਕਿਹਾ ਵੀ ਆਪਾਂ ਵੀ ਇਸ ਦਿਨ ਕਰੋ ਕੁਛ ਨਾ ਕੁਛ। ਅਸੀਂ ਕਹਿੰਦੇ ਮੋਟਰਸਾਈਕਲ ਮਾਰਚ ਕਰਤਾ। ਹੁਣ ਆਪਣੇ ਵਰਗੇ ਤੇ ਬੰਦੇ ਨੂੰ ਲੱਗ ਸਕਦਾ ਯਾਰ ਠੀਕ ਹੈ ਵੀ ਉਹ ਵੀ ਉੱਤੇ ਟਿਕੇ ਤਾਂ ਨਹੀਂ ਉਹਨਾਂ ਨੇ ਵੀ, ਪਰ ਗੱਲ ਕੀ ਸੀਗਾ, ਮੋਟਰ ਮੋਟਰਸਾਈਕਲ ਮਾਰਚ ਕਾਹਦੀ ਖਾਤਰ ਰੱਖਿਆ ਵੀ ਜਿਹੜਾ ਸਾਡਾ ਕਾਡਰ ਹੈ ਕਿਤੇ ਰੇਲ ਤੇ ਨਾ ਜਾਵੜੇ ਕਿਤੇ, ਉਧਰ ਮੋਟਰਸਾਈਕਲਾਂ ਤੇ ਤੁਰਿਆ ਫਿਰੇ ਉਹ। ਹੁਣ ਵੇਖਣ ਨੂੰ ਤਾਂ ਐਂ ਲੱਗਦਾ ਵੀ ਉਸੇ ਦਿਨ ਰੱਖ ਕੇ ਸਪੋਰਟ ਕਰਤੀ, ਸਾਡੇ ਹਿਸਾਬ ਨਾਲ ਉਹਨਾਂ ਨੇ ਆਪ ਦਾ ਕਾਡਰ ਨੂੰ ਇੱਧਰ ਆਉਣ ਤੋਂ ਰੋਕ ਲਿਆ ਉਹ। ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡਾ ਤਾਲਮੇਲ ਵੀ ਸਪੋਰਟ ਫੇਰ ਬਣਦੀ ਸੀਗੀ, ਵੀ ਅਸੀਂ ਕਿਹਾ ਸੀਗਾ ਵੀ ਉੱਥੇ ਪੰਜਾਬ ਦੇ ਵਿੱਚ ਕੋਈ ਵੀ ਫਾਟਕ ਹੈ, ਕੋਈ ਵੀ ਸਟੇਸ਼ਨ ਹੈ, ਹਰੇਕ ਪਿੰਡ ਆਵੇ ਉੱਥੇ, ਹਰੇਕ ਪਿੰਡ ਹਿੱਸਾ ਪਾਵੇ। ਤੁਸੀਂ ਸਾਡੇ ਵਾਲੇ ਪੁਆਇੰਟਾਂ ਤੇ ਨਾ ਆਉਂਦੇ, ਤੁਸੀਂ ਰੇਲ ਦੇ ਕੋਈ ਹੋਰ ਪੁਆਇੰਟ ਇੰਡੀਪੈਂਡੈਂਟ ਉੱਥੇ ਕਰਕੇ ਆਪਦੇ ਕਾਡਰ ਨੂੰ ਉੱਥੇ ਲਿਜਾਂਦੇ, ਉੱਥੇ ਆਪਦੀਆਂ ਸਪੀਚਾਂ ਕਰਦੇ, ਉਹ ਰੇਲ ਬੰਦ 'ਚ ਤੁਹਾਡਾ ਹਿੱਸਾ ਪੈ ਜਾਣਾ ਸੀਗਾ। ਉਹਦਾ ਬਣਨਾ ਸੀ ਤਾਲਮੇਲ ਮਾ ਵੀ ਅਸੀਂ ਤੁਹਾਡੇ 'ਚ ਨਹੀਂ ਆਏ, ਪਰ ਅਸੀਂ ਕਿਸੇ ਹੋਰ ਥਾਂ ਤੇ ਰੇਲ ਬੰਦ ਕਰਕੇ ਉਹਦੇ ਵਿੱਚ ਸਮਰਥਨ ਪਾਤਾ।
ਠੀਕ ਹੈ,
ਪਰ ਜਿਹੜਾ ਤੁਸੀਂ ਕਹਿੰਦੇ ਵੀ ਅਸੀਂ ਉਹਦੇ ਮੋਟਰਸਾਈਕਲ ਮਾਰਚ ਤੋਰ ਤੇ, ਇਹਦਾ ਮਤਲਬ ਰੇਲ ਤੋਂ ਰੋਕ ਲਿਆ ਹੈ।
ਠੀਕ ਹੈ, ਮੈਂ ਤੁਹਾਡੀ ਤੁਹਾਡਾ ਨੁਕਤਾ ਕਲੀਅਰ ਹੋ ਗਿਆ, ਪਰ ਹਾਂ ਹਾਂ ਮੈਂ ਲਾਸਟ ਤੇ ਮੈਂ ਹਾਂ ਬਿਲਕੁਲ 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 ਮੈਂ ਲਾਸਟ ਤੇ ਹੀ ਆ ਰਿਹਾ ਮੈਂ।
ਵੀ ਉਹਦੇ ਵਿੱਚ ਹੁਣ ਲਾਸਟ ਕਰ ਲਓ ਜੀ, ਮੇਰੇ ਮੈਨੇ ਬਹੁਤ ਪੂਰੇ ਆਪਣੇ ਪੰਦਰਾਂ ਵੀਹ ਮਿੰਟ ਇਹ ਬੁਰੀ ਹਾਲ ਹੈ, ਦੋ ਵਜੇ ਦਾ ਉੱਠਿਆ।
ਨਹੀਂ ਨਹੀਂ ਬਿਲਕੁਲ ਬਿਲਕੁਲ ਮੇਰੇ ਲਾਸਟ ਤੇ ਤੁਹਾਨੂੰ ਇਹ ਪੁੱਛਣਾ ਹੈ ਕਿ ਮੰਨ ਲਓ ਦੋ ਕੁ ਸਵਾਲ ਨੇ ਬਸ। ਇਹ ਇੱਕ ਤਾਂ ਤੁਹਾਡਾ ਜਿਹੜਾ ਇੱਕ ਸ਼ੰ ਇੱਕ ਇੱਕ ਸ਼ੰਭੂ ਮੋਰਚਾ ਲੱਗਿਆ ਹੋਇਆ, ਇੱਕ ਖਨੌਰੀ ਲੱਗਿਆ ਹੋਇਆ। ਹੁਣ ਇਹ ਸਾਨੂੰ ਇਹ ਵੀ ਦਿਖਦਾ, ਦੇਖੋ ਜਿਹੜਾ ਬੰਦਾ ਹੁਣ ਅਸੀਂ ਸਾਨੂੰ ਵੀ ਹੋ ਗਿਆ ਦੋ ਸਾਲ ਹੋ ਗਏ ਅੰਦੋਲਨ ਕਵਰ ਕਰਦਿਆਂ ਨੂੰ, ਮਤਲਬ ਕਿ ਸਮਝ ਆ ਜਾਂਦੀ ਹੈ, ਮਤਲਬ ਕਿ ਇਹ ਵੀ ਇੱਕ ਇੱਕ ਵਿਜ਼ੀਬਲ ਦਿਖਦਾ ਕਿ ਹਾਂ ਵੀ ਸ਼ੰਭੂ ਦੀ ਜਿਹੜੀ ਆਵਾਜ਼ ਹੈ ਉਹ ਕੀ ਹੈ ਤੇ ਖਨੌਰੀ ਦੀ ਆਵਾਜ਼ ਕੀ ਹੈ। ਤੁਹਾਨੂੰ ਕੀ ਇਹ ਜਿਹੜੀ ਇਹ ਜਿਹੜੀ ਜਿਹੜੇ ਦੋ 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 ਡਿਫਰੈਂਟ ਸ਼ੇਡਸ ਨਿਕਲਦੀਆਂ ਨੇ, ਤੁਹਾਨੂੰ ਤੁਸੀਂ ਮੰਨਦੇ ਹੋ ਹੈਗੀਆਂ ਨੇ?
ਕੋਈ ਨਹੀਂ ਜੀ, ਕੋਈ ਡਿਫਰੈਂਸ ਸ਼ੇਡ ਨਹੀਂ।
ਹੂੰ
ਇਹ ਹੈ ਵੀ ਜਿੱਦਾਂ ਕੋਈ ਐਕਸ਼ਨ ਪ੍ਰੋਗਰਾਮ ਹੁੰਦਾ ਉਦੋਂ ਇਕੱਠ ਵੱਡਾ ਹੁੰਦਾ।
ਹੂੰ
ਜੇ ਇੱਥੇ ਉਹ ਰੱਖਿਆ ਹੋਊਗਾ ਖਨੌਰੀ ਇੱਥੇ ਹੋਊਗਾ, ਜੇ ਉੱਥੇ ਰੱਖਿਆ ਹੋਊਗਾ ਉੱਥੇ ਹੋਊਗਾ। ਤੁਸੀਂ ਜਿੱਦੇ ਪਹਿਲੇ ਦਿਨ ਛੇ ਤਰੀਕ ਨੂੰ ਉੱਥੇ ਮਰਜੀਵੜਿਆਂ ਦਾ ਜਥਾ ਤੋਰਿਆ ਇਸੇ ਦੋਨੇ ਫੋਰਮਾਂ ਦੇ ਫੈਸਲੇ ਮੁਤਾਬਕ, ਤਾਂ ਮੇਰਾ ਖਿਆਲ ਹੈ ਬਈ ਨੇੜੇ ਤੇੜੇ ਦੇ ਪਿੰਡਾਂ ਚੋਂ ਐ ਨਹੀਂ ਵੀ ਵਿੱਚ ਉਹ ਆਉਣ ਵੇਖਣ ਦੀ ਖਾਤਰ ਵੀ ਵੇਖੀ ਅੱਜ ਭਿੜਨਗੇ ਇਹ, ਮੂਹਰੋਂ ਸਰਕਾਰ ਕੀ ਕਰਦੀ ਹੈ।
ਜੀ ਜੀ, ਹੂੰ ਜੀ ਹੂੰ
ਸਾਰਾ ਉੱਥੇ ਜਿਵੇਂ ਆਹ ਮੇਲਾ ਲੱਗਿਆ ਹੋਇਆ, ਇਹ ਮੇਲਾ ਲੱਗਿਆ ਹੋਇਆ ਸੀਗਾ।
ਹੂੰ ਨਹੀਂ
ਉਦੋਂ ਬਾਅਦ ਅੱਠ ਅੱਠ ਨੂੰ ਇਹ ਮੇਲਾ ਲੱਗਿਆ। ਹੁਣ ਜਦੋਂ ਕੋਈ ਮਤਲਬ ਐਕਸ਼ਨ ਹੈ ਹੀ ਨਹੀਂ ਕੋਈ, ਐਕਸ ਜਿੱਦੇ ਨਹੀਂ ਐਕਸ਼ਨ ਹੁੰਦਾ ਉਹਦੇ ਘਟ ਜਾਂਦਾ ਇਹ।
ਨਹੀਂ ਪਰ ਆਪਾਂ ਦੇਖਿਆ ਨਾ ਇਹ ਉਹ ਸ਼ੰਭੂ ਮੋਰਚੇ ਤੋਂ ਸ਼ੁਰੂ ਹੋਇਆ ਸੀ, ਸੈਂਟਰ ਤਾਂ ਉਹ ਸੀਗਾ, ਹੁਣ ਸੈਂਟਰ ਖਨੌਰੀ ਬਣ ਗਿਆ। ਤੁਹਾਨੂੰ ਲੱਗਦਾ ਨਹੀਂ ਇਹਦੇ 'ਚ ਫਰਕ ਪਿਆ?
ਕੋਈ ਨਹੀਂ ਜੀ, ਮੇਰੇ ਇਹ ਨਾਲ ਤੁਸੀਂ ਕਹਿੰਦੇ ਉਹ ਸੈਂਟਰ ਸੀ, ਇਹ ਸੈਂਟਰ ਸੀਗਾ।
ਦੋਨੇ ਜਿੱਦੇ ਤੇਰਾਂ ਫਰਵਰੀ ਤੋਂ ਹੈਗਾ। ਹੁਣ ਤੁਸੀਂ ਐਂ ਵੇਖੋ, ਇੱਕੀ ਫਰਵਰੀ ਨੂੰ ਵੱਡਾ ਇਕੱਠ ਸੀਗਾ ਨਾ ਜਿੱਦੇ ਉਹਦੇ ਸ਼ੁਭਕਰਨ ਦਾ ਨੌਜਵਾਨ ਸ਼ਹੀਦ ਹੋਇਆ, ਉਹਦੇ ਤੁਸੀਂ ਐਂ ਦੱਸੋ ਵੀ ਕਿਹੜਾ ਸੈਂਟਰ ਸੀਗਾ?
ਬਿਲਕੁਲ।
ਉਨੀ ਗਿਣਤੀ ਇੱਥੇ ਸੀ।
ਨਹੀਂ, ਉਦੋਂ ਤਾਂ ਘਟਨਾ ਹੋ ਗਈ ਨਾ ਇੱਥੇ, ਘਟਨਾ ਹੋ ਗਈ, ਇਕੱਠ ਤਾਂ ਉੱਥੇ ਹੀ ਵੱਧ ਸੀ। ਘਟਨਾ ਘਟਨਾ ਉੱਥੇ ਹੋ ਗਈ, ਘਟਨਾ ਇੱਥੇ ਹੋ ਗਈ, ਇਕੱਠ ਤਾਂ ਉੱਥੇ ਹੀ ਵੱਧ ਸੀ।
ਕਿੱਥੇ ਵੱਧ ਸੀਗਾ? ਤੁਸੀਂ ਬਿਲਕੁਲ ਗਲਤ ਸਵਾਲ ਕਰ ਰਹੇ ਹੋ ਤੁਸੀਂ, ਗੁੱਸਾ ਨਾ ਕਰਿਓ।
ਹੂੰ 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 ਹੂੰ
ਤੇਰਾਂ ਤਰੀਕ ਨੂੰ ਕਿਹੜੀ ਘਟਨਾ ਹੋਈ ਸੀ ਪਹਿਲੇ ਦਿਨ? ਜਿੱਦੇ ਤੇਰਾਂ ਤਰੀਕ ਨੂੰ ਪਹਿਲੇ ਦਿਨ ਗੋਲੇ ਚੱਲੇ ਆ, ਉਹਦੇ ਤਾਂ ਕੋਈ ਘਟਨਾ ਨਹੀਂ ਹੋਈ ਸੀ, ਉਹਦੇ ਇਕੱਲੇ ਗੋਲੇ ਚੱਲੇ ਸੀ।
ਹੂੰ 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 ਠੀਕ ਹੈ। ਹੂੰ ਹੂੰ ਹੂੰ
ਤੇਰਾਂ ਤਰੀਕ ਦਾ ਇਕੱਠ ਕੱਢ ਲਓ, ਉਹਨੇ ਖਨੌਰੀ ਆ, ਉਹਨੇ ਸ਼ੰਭੂ ਆ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ।
ਇਹ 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 ਨਹੀਂ ਇਹ ਜਿਹਾ ਜਿਹੜਾ ਤੁਸੀਂ
ਚਲੋ, ਮੇਰਾ ਲਾਸਟ ਤੇ ਤੁਹਾਨੂੰ ਇੱਕ ਇੱਕ ਸਵਾਲ ਹੈ ਲਾਸਟ। ਐਨ ਆਈ ਏ ਦੇ ਛਾਪੇ ਪੈ ਰਹੇ ਆ, ਮਤਲਬ ਕਿ ਇਹ ਤੁਹਾਡਾ ਸੰਘਰਸ਼ ਆਪਣੀ ਥਾਂ ਹੈ, ਐਨ ਆਈ ਏ ਦਾ ਛਾਪਾ ਹੈ, ਪੂਰੇ ਦੇਸ਼ 'ਚ ਵੀ ਪੈਂਦਾ, ਪਰ ਪੰਜਾਬ ਦੇ ਵਿੱਚ ਇੱਕ ਰੂਟੀਨ ਦਾ ਫੇਰ ਬਣ ਗਿਆ, ਜਿਵੇਂ ਇੱਕ ਪੁਲਿਸ ਦਾ ਛਾਪਾ ਪੈਂਦਾ, ਉਵੇਂ ਹੀ ਹੁਣ ਐਨ ਆਈ ਏ ਛਾਪੇ ਮਾਰਨ ਲੱਗ ਗਈ। ਇਹ ਜਿਹੜਾ ਰੁਝਾਨ ਹੈ, ਇਸ ਰੁਝਾਨ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਤੇ ਪੰਜਾਬ ਦੀ ਜਿਹੜੀ ਪੋਲੀਟੀਕਲ ਕਲਾਸ ਹੈ, ਜਿਹੜੀ ਪੰਜਾਬ ਦੀ ਸਰਕਾਰ ਹੈ ਜਾਂ ਹੋਰ ਜਿਹੜੀਆਂ ਧਿਰਾਂ ਨੇ, ਇਸ ਇਸ ਇਹ ਜਿਹੜਾ ਸਾਰਾ ਹਮਲਾ ਹੈ ਜਾਂ ਇਹ ਜਿਹੜਾ ਸਾਰਾ ਨੁਕਤਾ ਹੈ, ਉਹਨੂੰ ਕਿੱਦਾਂ ਤੁਸੀਂ ਦੇਖ ਰਹੇ ਹੋ?
ਦੇਖੋ ਜੀ, ਸਾਫ਼ ਹੈ ਵੀ ਜਿਹੜਾ ਐਨ ਆਈ ਵਾਲਾ ਹੈਗਾ ਛਾਪੇ ਹੈ, ਭਾਵੇਂ ਪੰਜਾਬ 'ਚ ਹੈ ਭਾਵੇਂ ਦੂਜੇ ਸੂਬਿਆਂ 'ਚ, ਉਹ ਜਿਹੜੇ ਅੰਦੋਲਨਕਾਰੀ ਵਰਗ ਹੈ, ਅੰਦੋਲਨਕਾਰੀ ਸੰਗਠਨ ਹੈ, ਉਹਨਾਂ ਦੀ ਆਵਾਜ਼ ਬੰਦ ਕਰਾਉਣ ਦੀ ਖਾਤਰ ਹੈਗੀ ਹੈ।
ਹੂੰ ਹੂੰ
ਉਹ ਭਾਵੇਂ ਭੀਮਾ ਕੋਰੇ ਕੋਰੇਗਾਂਵ ਵਾਲਾ ਕੇਸ ਦੇ ਵਿੱਚ ਉਹਨਾਂ ਨੇ ਜਿਹੜੇ ਵੱਡੇ ਬੁੱਧੀਜੀਵੀ ਸੀਗੇ, ਕੋਈ ਜੀ ਐਨ ਸਾਈ ਬਾਬਾ ਵਰਗੇ ਜੋ ਯੂਨੀਵਰਸਿਟੀ ਦੇ ਪ੍ਰੋਫੈਸਰ, ਉਹ ਉਹਨਾਂ ਨੇ ਜੇਲ੍ਹ 'ਚ ਸਿੱਟੇ ਹੈ ਵੀ ਇਹਨਾਂ ਦਾ ਸੰਬੰਧ ਹੈ, ਉਹ ਜਿਹੜੀ ਹਥਿਆਰਬੰਦ ਲੜਾਈ ਹੈ ਇਹਨਾਂ ਦਾ ਮਾਓਵਾਦੀਆਂ ਨਾਲ ਸੰਬੰਧ ਹੈ, ਇਹਨਾਂ ਦਾ ਨੈਕਸਲਾਈਟਾਂ ਨਾਲ ਸੰਬੰਧ ਹੈ। ਉਵੇਂ ਜਿਹੜੇ ਹੁਣ ਹੈ, ਹੁਣ ਸਟੂਡੈਂਟਾਂ ਦਾ ਪਿਛਲੇ ਦਿਨੀ ਪਹਿਲਾਂ ਤਾਂ ਤੀਹ ਸਤੰਬਰ ਨੂੰ ਸਾਡੀ ਵੀਕੇਯੂ ਕ੍ਰਾਂਤੀਕਾਰੀ ਦੀ ਸੂਬਾਈ ਜਨਰਲ ਸਕੱਤਰ ਹੈ ਭੈਣ ਸੁਖਵਿੰਦਰ ਕੌਰ, ਉਹਨਾਂ ਦੇ ਘਰੇ ਰੇਡ ਮਾਰੀ ਉਹਨਾਂ ਨੇ, ਜਦ ਕਿ ਉਹਦੀ ਸਾਰੀ ਜਿਹੜੀ ਹਿਸਟਰੀ ਹੈਗੀ ਹੈ ਉਹ ਜਦੋਂ ਤੋਂ ਅੰਦੋਲਨ ਚੱਲਿਆ ਆ ਵੀ ਪਹਿਲਾਂ ਦਿੱਲੀ ਵਾਲਾ ਅੰਦੋਲਨ ਸਾਰੇ ਚੋਂ ਆਗੂ ਸਫਾਂ 'ਚ ਰਹੀ ਹੈ, ਉਹਨੂੰ ਚੁੱਪ ਕਰਾਉਣ ਦੀ, ਕਿਉਂਕਿ ਜਿੰਨਾ ਉਹ ਮਤਲਬ ਉਹਦਾ ਤਜਰਬਾ ਭੈਣ ਦਾ, ਜਿੰਨੀ ਉਹਨਾਂ ਨੂੰ ਨੌਲੇਜ ਹੈ, ਜਿੰਨੀ ਸਟੱਡੀ ਹੈ, ਇਹਨਾਂ ਨੂੰ ਐ ਹੁੰਦਾ ਵੀ ਜਿਹੜੇ ਆਮ ਹੈ ਕਿਸਾਨ ਹੈ ਉਹਨਾਂ ਦੇ ਨੇ ਵੀ ਇਹ ਇਹ ਆ ਜਿਹੜੀ ਪੜ੍ਹੀ ਲਿਖੀ ਹੋਣ ਕਰਕੇ ਇਹਦਾ ਅਸਰ ਪੈਂਦਾ ਇਹਦਾ, ਬੋਲਦੀ ਵੀ ਹੈਗੀ ਸਪੀਚ ਹੈ, ਲੋਕ ਗੌਰ ਨਾਲ ਸੁਣਦੇ ਆ, ਵੀ ਕਿਸੇ ਨਾ ਕਿਸੇ ਨੂੰ ਡਰਾ ਕੇ ਇਹਨੂੰ ਚੁੱਪ ਕਰਾ ਦੇਗੇ।
ਜੀ ਜੀ ਹੂੰ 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 ਹੂੰ
ਜਿਹੜੇ ਪਹਿਲਾਂ ਬੰਦੇ ਫੜੇ ਸੀ ਇਹਨਾਂ ਨੇ, ਉਹ ਜੇਲ੍ਹਾਂ 'ਚ ਹੀ ਫਿਰਦੇ ਨੇ ਅਜੇ ਵੀ।
ਹੂੰ
ਇਹ ਵੀ ਡਰ ਜੂਗੀ ਵੀ ਚਲੋ ਯਾਰ ਆਪਾਂ ਇੱਧਰੋਂ ਐਨ ਆਈ ਤੋਂ ਬਚੋ, ਆਪਾਂ ਕੰਮ ਘੱਟ ਕਰ ਦਿਓ।
ਜੀ।
ਪਰ ਉਹਨੇ ਕਹਿਤਾ ਵੀ ਠੀਕ ਆ, ਭਾਵੇਂ ਮੈਨੂੰ ਜੇਲ੍ਹ 'ਚ ਰਹਿਣਾ ਪਵੇ, ਮੈਂ ਆਪਦਾ ਕੰਮ ਨਹੀਂ ਬੰਦ ਕਰਦੀ।
ਹੂੰ ਹੂੰ
ਤੇ ਉਦੋਂ ਬਾਅਦ ਉਹਨਾਂ ਨੇ ਘੇਰ ਲਿਆ ਪਿੰਡ ਵਾਲਿਆਂ ਨੇ, ਉਹਦੇ ਜਿਹੜੇ ਐਨ ਆਈ ਦੇ ਰੇਡ ਸੀਗੇ ਉਹਨਾਂ ਨੂੰ ਮਾਫੀ ਮੰਗ ਕੇ ਉੱਥੋਂ ਨਿਕਲਣਾ ਪਿਆ ਇਹ।
ਹੂੰ
ਸੋ ਐਵੇਂ ਹੋਣਾ ਸਟੂਡੈਂਟਾਂ ਤੇ, ਜਿਹੜੇ ਯੂਨੀਵਰਸਿਟੀ ਦੇ ਸਟੂਡੈਂਟ ਸੀਗੇ ਉਹਨਾਂ ਤੇ ਉਹਨਾਂ ਨੇ ਰਾਜਪੁਰੇ ਤੇ ਹੋਰ ਰੇਡ ਮਾਰੀ, ਵਕੀਲਾਂ ਤੇ ਕੁਛ ਰੇਡ ਮਾਰੀ ਹੈ।
ਹੂੰ
ਸੋ ਇਹਨਾਂ ਦਾ ਜਿਹੜੀ ਸੈਂਟਰ ਦੀ ਸਿੱਧੀ ਇਹ ਜਿਹੜੀ ਐਨ ਆਈ ਹੈਗੀ ਆ, ਸਿੱਧੀ ਅਮਿਤ ਸ਼ਾਹ ਦੇ ਅੰਡਰ ਕੰਮ ਕਰਦੀ ਹੈ ਸਾਡਾ।
ਹੂੰ
ਜਦੋਂ ਪਰ ਜਦੋਂ ਮੂਹਰੋਂ ਜਿੱਥੇ ਟੱਕਰਾ ਹੁੰਦਾ ਉੱਥੇ ਪਿੱਛੇ ਹਟ ਜਾਂਦੇ ਆ।
ਹੂੰ
ਜਦੋਂ ਪਹਿਲੇ ਦਿੱਲੀ ਅੰਦੋਲਨ ਵੇਲੇ ਕੀ ਕੀਤਾ ਨਾ ਇਹਨਾਂ ਨੇ, ਜਿਨ੍ਹਾਂ ਨੇ ਕੋਈ ਅੰਦੋਲਨ ਦੀ ਸਪੋਰਟ ਕੀਤੀ ਸੀ, ਕਿਸੇ ਨੇ ਪੈਸਾ ਦਿੱਤਾ ਸੀ, ਕਿਸੇ ਨੇ ਲੰਗਰ ਲਾਇਆ ਸੀ, ਜਿਨ੍ਹਾਂ ਨੇ ਕੋਈ ਵਹੀਕਲ ਦਿੱਤੇ ਸੀ, ਬੱਸਾਂ ਦਿੱਤੀਆਂ ਸੀ, ਉਹਨਾਂ ਦੇ ਸਾਰਿਆਂ ਦੇ ਘਰਾਂ ਦੇ ਰੇਡਾਂ ਮਾਰਨੀਆਂ ਸ਼ੁਰੂ ਕਰਤੀਆਂ ਵੀ ਤੁਹਾਡਾ ਦਿੱਲੀ ਵਾਲੇ ਛੱਬੀ ਜਨਵਰੀ ਨੂੰ ਅਸੀਂ ਵੀਡੀਓ 'ਚ ਤੁਹਾਡਾ ਨਾਂ ਹੈਗਾ, ਤੁਸੀਂ ਉੱਥੇ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਲ ਹੋਵੋ।
ਤੇ ਬੰਦੇ ਵੀ ਇੱਕ ਵਾਰੀ ਤਾਂ ਡਰ ਹੀ ਗਏ ਸੀਗੇ, ਸੀਗਾ ਐ ਸੀਗਾ ਵੀ ਉਧਰੋਂ ਇਹ ਅੰਦੋਲਨ ਚੋਂ ਘਟਣਾ।
ਹੂੰ
ਅਸੀਂ ਕਹਿਤਾ ਵੀ ਯਾਰ ਜਿੱਥੇ ਵੀ ਆਉਂਦੇ ਨੇ ਕਿਸੇ ਨੇ ਜਾਣਾ ਨਹੀਂ ਉਹਨਾਂ ਦੇ ਨੋਟਿਸ ਤੇ, ਨਾ ਦਿੱਲੀ ਜਾਣਾ ਕਿਤੇ ਜਾਣਾ। ਜਦੋਂ ਤੁਹਾਡੇ ਘਰੇ ਆਏ ਨੇ ਘੇਰ ਲਿਓ ਉਹਨਾਂ ਨੂੰ, ਉਦੋਂ ਪਿੱਛੇ ਹਟ ਗਏ ਉਹ। ਸੋ ਇਸ ਕਰਕੇ
ਅੱਛਾ, ਕੋਈ ਅਸਰ ਹੋ ਨਹੀਂ ਰਿਹਾ, ਡਰ ਨਹੀਂ ਰਹੇ ਲੋਕ।
ਨਹੀਂ, ਉਹਨਾਂ ਦਾ ਮਕਸਦ ਡਰਾਉਣਾ ਹੀ ਹੈ।
ਹੂੰ
ਜੇ ਉਹ ਸੱਚਮੁੱਚ ਕੋਈ ਹੁੰਦਾ ਫਿਰ ਪਿੱਛੇ ਕਿਉਂ ਹਟ ਗਏ ਉਹ ਉਦੋਂ?
ਹੂੰ
ਫਿਰ ਫਿਰ ਜਿਹੜਾ ਨੇ ਸਹਾਇਤਾ ਦਿੱਤੀ ਸੀ, ਗੱਡੀਆਂ ਦਿੱਤੀਆਂ ਸੀ, ਲੰਗਰ ਲਾਏ ਸੀਗੇ, ਫਿਰ ਮਗਰੋਂ ਕਿਉਂ ਨਾ ਗਏ ਉਹਨਾਂ ਦੇ? ਸੋ ਐ ਸੀਗਾ ਵੀ ਡਰਾ ਕੇ ਦੇਖ ਲਓ, ਜੇ ਨਾ ਡਰੇ ਤਾਂ ਪਿੱਛੇ ਹਟ ਜਾਓ। ਸੋ ਉਹ ਜਿਹੜੀ ਬਣਾਈ ਹੈ ਇੱਕ ਇਹਨਾਂ ਦਾ ਏਜੰਸੀ ਆ ਜਿਹੜੀ ਐਨ ਆਈ ਏ, ਉਹ ਹੈ ਹੀ ਅੰਦੋਲਨਕਾਰੀ ਲੋਕਾਂ ਨੂੰ ਡਰਾਉਣ ਦੀ ਖਾਤਰ ਹੈ।
ਤੇ ਹੁਣ ਅੱਜ ਤੋਂ ਅੱਜ ਤੋਂ ਬਾਅਦ ਫਿਰ ਕੀ ਰਿਵਿਊ ਕਰੋਗੇ, ਕਿੱਧਰ ਨੂੰ ਅਗਲਾ ਐਕਸ਼ਨ ਕੀ ਹੋ ਸਕਦਾ?
ਦੇਖੋ ਜੀ, ਹੁਣ ਫੌਜਾਂ ਤਿਆਰ ਨੇ, ਆਹ ਦੱਸਤਾ ਅੱਜ ਜਿੰਨੀ ਗਿਣਤੀ ਹੈਗੀ ਹੈ ਤੀਹ ਤਰੀਕ ਨੂੰ ਦੱਸਤਾ। ਹੁਣ ਤਾਂ ਲੀਡਰਾਂ ਦੀ ਕਮਜ਼ੋਰੀ ਹੈਗੀ ਕਿ ਫੌਜਾਂ ਤਾਂ ਕਹਿੰਦੀਆਂ ਵੀ ਦਿਓ ਗਾਹਾਂ ਅਗਲਾ ਪ੍ਰੋਗਰਾਮ। ਇੱਕ ਵਾਰੀ ਅਗਲਾ ਪ੍ਰੋਗਰਾਮ ਦੇਤਾ, ਉਹ ਤੁਸੀਂ ਸੁਣ ਵੀ ਲਿਆ ਹੋਣਾ ਸਟੇਜ ਤੋਂ ਬਈ ਨਹੀਂ ਤਾਂ ਤੁਹਾਨੂੰ ਚਾਰ ਪੰਜ ਦਿਨ ਦਮ ਆ ਜਾਊਗਾ।
ਹੂੰ ਠੀਕ ਹੈ। ਹਾਂਜੀ ਹਾਂਜੀ ਹਾਂਜੀ। ਹੂੰ
ਦੂਜੀ ਗੱਲ ਇਹ ਹੈਗੀ ਵੀ ਖੁਦ dallewal ਸਾਹਿਬ ਨੇ ਕਹਿਤਾ ਵੀ ਹੋ ਸਕਦਾ ਮੈਂ ਦਸ ਤਰੀਕ ਤੱਕ ਮੈਂ ਹੋਸ਼ 'ਚ ਨਾ ਰਹਾਂ, ਵੀ ਤੁਸੀਂ ਦਸ ਤਰੀਕ ਤੱਕ ਕਰੋ ਵੇਟ।
ਹੂੰ
ਦਸ ਨੂੰ ਇੱਕ ਕੰਮ ਕਰ ਦਿਓ ਵੀ ਹਰੇਕ ਪਿੰਡ ਦੇ ਵਿੱਚ, ਇਕੱਲਾ ਪੰਜਾਬ 'ਚ ਨਹੀਂ, ਕੋਈ ਔਖਾ ਕੰਮ ਨਹੀਂ, ਉਹ ਪਿੰਡ ਬੈਠੇ ਬੈਠੇ ਹੀ ਕਰ ਸਕਦੇ ਹੋ ਤੁਸੀਂ। ਪਿੰਡ ਵਾਲੇ ਸਪੀਕਰ 'ਚ ਬੁਲਾਓ, ਇਕੱਠ ਕਰੋ, ਜਿੰਨੇ ਵੀ ਭਾਰਤ ਦੇ ਪਿੰਡਾਂ ਪਿੰਡ ਨੇ ਜਿੰਨੇ, ਹਰੇਕ ਪਿੰਡ ਦੇ ਵਿੱਚ ਇੱਕ ਵਾਰੀ ਮੋਦੀ ਸਰਕਾਰ ਜਿਹੜੀ ਅੜੀ ਹੋਈ ਹੈ, ਬੰਦੇ ਨੂੰ ਮਰਨ ਲਈ ਮਜਬੂਰ ਕਰ ਰਹੀ ਹੈ, ਇਹ ਮੋਦੀ ਸਰਕਾਰ ਦਾ ਪੁਤਲਾ ਬਣਾ ਕੇ, ਅਰਥੀ ਬਣਾ ਕੇ ਪਿੰਡ 'ਚ ਫੂਕ ਦਿਓ। ਜੇ ਪਿੰਡ ਦਾ ਪੰਜ ਲੱਖ ਪਿੰਡ ਆ ਆਪਣਾ ਸਾਰੇ ਦੇਸ਼ ਦਾ, ਪੰਜ ਲੱਖ ਚੋਂ ਦੋ ਲੱਖ ਪਿੰਡਾਂ ਦੇ ਵਿੱਚ ਵੀ ਤੇ ਅਰਥੀ ਫੂਕੀ ਜਾਵੇ ਤਾਂ ਇਹਨੂੰ ਮੈਸੇਜ ਆ ਵੜੂਗਾ। ਦਸ ਤਰੀਕ ਦਾ ਤਾਂ ਹੈਗਾ ਉਹਦਾ ਵੀ ਮੋਦੀ ਦਾ ਅਰਥੀ ਫੂਕਣ ਵਾਲਾ।
ਠੀਕ ਹੈ ਜੀ।
ਉਦੋਂ ਬਾਅਦ ਜੇ ਇਹੋ ਜਿਹੀ ਹਾਲਤ ਬਣੀ, ਸਾਨੂੰ ਇਹ ਹੈਗਾ ਵੀ ਇਹਨਾਂ ਦੀ ਜਾਨ ਜਾਊਗੀ, ਫਿਰ ਵੱਡਾ ਪ੍ਰੋਗਰਾਮ ਆਊਗਾ ਹੀ।
ਤੇ ਤਿਆਰ ਹੋ ਤੁਸੀਂ?
ਬਿਲਕੁਲ ਤਿਆਰ ਹੈ ਜੀ, ਫੌਜਾਂ ਵੀ ਤਿਆਰ ਹੈ, ਅਸੀਂ ਵੀ ਤਿਆਰ ਹਾਂ।
ਠੀਕ ਹੈ। ਸੋ ਇਹ ਸਨ ਕਿਸਾਨ ਆਗੂ ਸੁਰਜੀਤ ਸਿੰਘ ਫੂਲ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਉਹਨਾਂ ਨੇ ਤਫਸੀਲ ਦੇ ਨਾਲ ਇਸ ਮੋਰਚੇ ਦੀ ਪੈਂਤੜੇਬਾਜ਼ੀ ਬਾਰੇ ਦੱਸਿਆ ਤੇ ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਕੈਮਰਾ ਪਰਸਨ ਮਨਪ੍ਰੀਤ ਦੇ ਨਾਲ ਮੈਂ ਗੁਰਸ਼ਮਸ਼ੀਰ ਸਿੰਘ, ਖਨੌਰੀ ਬਾਰਡਰ।